ਹਿੰਦੁਸਤਾਨ ਦਾ ਸੈਕਿੰਡ ਸਭ ਤੋਂ ਲਾਰਜੈਸਟ, ਸਭ ਤੋਂ ਵੱਡਾ ਦਰਖਤ ਦਿਖਾਵਾਂਗੇ ਤੇ ਉਹਦੇ ਫਾਇਦੇ ਵੀ ਦੱਸਾਂਗੇ। ਤਾਂ ਇਹ ਗੱਲ ਕਹਿ ਰਹੇ ਸੀ ਵੀ ਜੇਕਰ ਤੁਹਾਨੂੰ ਇਦਾਂ ਦਾ ਦਰਖਤ ਮਿਲੇ ਕਿਤੇ ਆਲੇ ਦੁਆਲੇ, ਤੁਸੀਂ ਪੰਦਰਾਂ ਵੀਹ ਦਿਨ ਉਹਦੇ ਆਲੇ ਦੁਆਲੇ ਚੱਕਰ ਮਾਰਨੇ ਨੇ ਤੇ ਇੱਥੋਂ ਤੁਹਾਡੇ ਚੱਕਰ ਮਾਰਨ ਨਾਲ ਜਿਹੜੀ ਤੁਹਾਡੀ ਜ਼ਿੰਦਗੀ ਹੈ, ਤੁਹਾਡੀ ਜਿਹੜੀ ਬਿਮਾਰੀਆਂ ਨੇ ਉਹਦੀ ਕਾਇਆ ਪਲਟ ਜਾਣੀ ਹੈ। ਉਹ ਚੱਕਰ ਕਿਵੇਂ ਮਾਰਨੇ? ਚੱਕਰ ਦਾ ਚੱਕਰ ਦਾ ਕੀ ਅਰਥ ਸੀ?
ਲੈ ਲਓ ਇੱਕ ਪਤਾਸਾ ਤੁਸੀਂ ਤੇ ਇਹਦੇ ਉੱਪਰ ਇੰਜ ਕਰਕੇ ਦੁੱਧ ਟਪਕਾ ਲਓ, ਠੀਕ ਹੈ। ਇੱਕ ਚੋਂ ਦੋ ਜਾਂ ਤਿੰਨ ਬੂੰਦੇ ਇੱਕ ਥਾਂ ਤੋਂ ਨਿਕਲਦੀਆਂ ਨੇ, ਚਾਰ ਕੁ ਬੂੰਦਾਂ ਤੁਸੀਂ ਲੈ ਕੇ ਇਹਨੂੰ ਮੂੰਹ 'ਚ ਪਾ ਲੈਣਾ ਹੂੰ ਫਿਰ ਤੁਸੀਂ ਕਰੀਬ ਕਰੀਬ ਜਿਹੜੇ ਗੇੜੇ ਆ, ਪੰਦਰਾਂ ਗੇੜੇ ਮੈਂ ਜਿਹੜੇ ਕਹੇ ਸੀ, ਉਹ ਇਸ ਤਰੀਕੇ ਹੀ ਆ।
ਜੀ।
ਰੋਜ਼ ਸਵੇਰੇ ਆਓ, ਆਪਣੀ ਜੇਬ 'ਚ ਪਤਾਸਾ ਪਾ ਕੇ ਲੈ ਕੇ ਆਓ, ਠੀਕ ਹੈ, ਤੇ ਪੰਜ ਚਾਰ ਬੂੰਦਾਂ ਜਿਹੜੀਆਂ ਨੇ ਤੁਸੀਂ ਇਸ ਪਤਾਸੇ ਤੇ ਪਾ ਕੇ ਖਾਣੀਆਂ,
ਨਹੀਂ ਕੋਈ ਉਹ
ਠੀਕ ਹੈ। ਉਸ ਤੋਂ ਬਾਅਦ ਗੱਲ ਆ ਜਾਂਦੀ ਜਿਹੜੇ ਵਿਆਹੇ ਵਰੇ ਬੰਦੇ ਨੇ ਤੇ ਟਾਈਮ ਨਹੀਂ ਲੱਗਦਾ ਉਹਨਾਂ ਦਾ, ਜਦੋਂ ਉਹ ਗ੍ਰਸਤ ਲਈ ਜਾਂਦੇ ਨੇ ਤਾਂ ਮਿੰਟ ਦੋ ਮਿੰਟ 'ਚ ਹੀ ਝੜ ਜਾਂਦੇ ਆ, ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ ਉਹਨਾਂ ਨੂੰ। ਤੇ ਜਿਹੜਾ ਤੁਹਾਡਾ ਵੀਰਜ ਹੈ ਉਹ ਇੰਜ ਹੋ ਜੂ ਜਿਵੇਂ ਆਪਾਂ ਸੁਣਦੇ ਆ ਕਿ ਫੈਵੀਕੋਲ ਕਾ ਮਜ਼ਬੂਤ ਜੋੜ। ਆਹ ਫਲ ਹੁੰਦਾ ਇਹਦਾ, ਇਹ ਤੁਸੀਂ ਦੇਖ ਰਹੇ ਹੋ, ਇਹ ਹੁੰਦਾ ਬੰਦਿਆਂ ਜਨਾਨੀਆਂ ਜਿਹੜੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਜਵਾਕ ਵਗੈਰਾ ਨਹੀਂ ਹੁੰਦੇ, ਟਿਊਬਾਂ ਟੈਬਾਂ ਸਭ ਕੁਝ ਠੀਕ ਹੁੰਦੀਆਂ ਨੇ, ਪਰ ਉਹ ਫਿਰ ਵੀ ਬੱਚਾ ਪੈਦਾ ਨਹੀਂ ਕਰ ਸਕਦੀਆਂ। ਇਹਨਾਂ ਦੇ ਉੱਤੇ ਐਂ ਕਰਕੇ ਦੋ ਪੱਤੇ ਐਂ ਬੰਨ੍ਹ ਦਿਓ, ਉੱਪਰੋਂ ਕੋਈ ਪਤਲਾ ਜਿਹਾ ਕੱਪੜਾ ਜਿਹੜਾ ਤੁਸੀਂ ਉਹ ਬੰਨ੍ਹ ਕੇ ਸੋ ਜਾਓ। ਜਿਹੜੀ ਤੁਹਾਡੀ ਬਿੱਛੂ ਜਿਹਾ ਡੰਗ ਮਾਰ ਕੇ ਦਰਦ ਉੱਠਦੀ ਹੈ ਜੋੜਾਂ ਦੇ ਅੰਦਰ, ਉਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਗਾਇਬ ਹੋ ਜਾਏਗੀ।
ਨਾ ਕੰਮ ਕਰ
ਹਾਂ, ਇਹ ਤੁਹਾਡਾ ਜ਼ਖਮ ਸੁਕਾ ਦੂਗਾ। ਕੱਟ ਕੇ ਲਿਜਾ ਕੇ ਇੰਨੀ ਦਾੜੀ ਸੌ ਗ੍ਰਾਮ ਤੇਲ ਦੇ ਅੰਦਰ ਕਾਫੀ ਹੈ,
ਵਾਲਾਂ ਵਾਸਤੇ,
ਵਾਲਾਂ ਦੇ ਤੇਲ ਵਾਸਤੇ ਕਾਫੀ ਹੈ। ਵਾਲ ਜਿਹੜੇ ਜੜੋਂ ਸੰਘਣੇ ਤੇ ਕਾਲੇ,
ਜਿਹੜੇ ਉਮਰ ਤੋਂ ਪਹਿਲਾਂ ਸਫੈਦ ਹੋ ਰਹੇ ਨੇ, ਅੱਜ ਕੱਲ ਜੰਮਦੇ ਜਵਾਕਾਂ ਦੇ ਵੀ ਵਾਲ ਸਫੈਦ ਆ ਰਹੇ ਨੇ।
ਹਾਂ, ਉਹ ਲਗਾਤਾਰ ਅਗਰ ਇਹਦਾ ਯੂਜ਼ ਕੀਤਾ ਜਾਂਦਾ ਤਾਂ ਇਹਨੇ ਉਹ ਵਾਲੇ ਫਾਇਦੇ ਤੁਹਾਨੂੰ ਦੇਣੇ ਹੀ ਆ। ਜਿਹੜਾ ਦੁੱਧ ਐ ਨਿਕਲ ਰਿਹਾ ਦੇਖੋ, ਇਹ ਸ਼ੀਸ਼ੀ 'ਚ ਇਕੱਠਾ ਕਰਾ ਲਿਆ ਜਾਂਦਾ, ਠੀਕ ਹੈ।
ਅੱਛਾ,
ਇਹ ਦੇਖੋ ਕਿੰਨਾ ਸਾਰਾ ਨਿਕਲਦਾ, ਇੱਕ ਥਾਂ ਤੋਂ ਤਿੰਨ ਜਾਂ ਚਾਰ ਬੂੰਦਾਂ ਆਰਾਮ ਨਾਲ ਨਿਕਲਦੀਆਂ।
ਇਹ ਤਾਂ ਬਹੁਤ ਹੈ ਜੀ।
ਸੁੱਕਾ ਦੁੱਧ ਅਸੀਂ ਨਾਲ ਹੀ ਰੱਖਦੇ ਹਾਂ, ਸਾਡੀ ਗੱਡੀ 'ਚ ਵੀ ਪਿਆ ਰਹਿੰਦਾ। ਮੈਂ ਹੁਣ ਜਿਹੜਾ ਆਹ ਦੇਖੋ ਸੁੱਕਾ ਦੁੱਧ ਹੈਗਾ ਇਹ ਹੈ,
ਅੱਛਾ, ਇਹ ਬੋਹੜ ਦਾ ਸੁੱਕਿਆ ਦੁੱਧ ਹੈ।
ਹਾਂ, ਇਹ ਬੋਹੜ ਦਾ ਸੁੱਕਿਆ ਦੁੱਧ ਹੈ। ਇਹ ਦੇਖੋ ਜੀ,
ਇਹਨੂੰ ਕਿਵੇਂ ਲੈਣਾ ਜੀ?
ਜ਼ਖਮ ਠੀਕ ਕਰਨ ਲਈ ਇਹ ਕੰਮ ਕਰਦਾ, ਜੋੜਾਂ ਦਰਦਾਂ ਲਈ ਇਹ ਕੰਮ ਕਰਦਾ, ਵਾਲਾਂ ਦੀ ਗਰੋਥ ਲਈ ਇਹ ਕੰਮ ਕਰਦਾ, ਚਮੜੀ ਰੋਗਾਂ ਲਈ ਇਹ ਕੰਮ ਕਰਦਾ, ਬਾਂਝਪਨ ਨੂੰ ਇਹ ਖਤਮ ਕਰਦਾ।
ਠੀਕ ਹੈ।
ਸਫੇਦ ਪਾਣੀ ਹੈ ਜਿਹੜਾ ਖੂਨ ਜਾਣਾ ਮਾਹਵਾਰੀ 'ਚ ਬਹੁਤ ਜ਼ਿਆਦਾ, ਉਹਦੇ ਤੇ ਇਹ ਕੰਮ ਕਰਦਾ। ਧਾਤ ਮੁੰਡਿਆਂ ਨੂੰ ਆਉਂਦੀ ਹੈ ਜਿਹੜੀ ਪਿਸ਼ਾਬ ਦੇ ਨਾਲ ਰਲ ਰਲ ਕੇ ਵੀਰਜ ਦੇ ਕਤਰੇ ਜਾਂਦੇ ਨੇ, ਹੌਲੀ ਹੌਲੀ ਕਮਜ਼ੋਰ ਹੋ ਜਾਂਦੇ ਨੇ, ਗੱਲਾਂ ਪਿਚਕਣ ਲੱਗ ਜਾਂਦੀਆਂ ਨੇ, ਕਮ ਸੁਸਤੀ ਰਹਿੰਦੀ, ਸਾਰਾ ਦਿਨ ਥਕਾਵਟ ਰਹਿੰਦੀ ਹੈ, ਉਹਨਾਂ ਦੀ ਗ੍ਰਸਥ ਜ਼ਿੰਦਗੀ ਜਿਹੜੀ ਹੈ ਵਿਆਹਾਂ ਵਰਿਆਂ ਦੀ ਖਰਾਬ ਹੋ ਜਾਂਦੀ ਹੈ। ਸ਼ੀਘਰ ਪਤਨ ਟਾਈਪ ਦੀ ਮੈਂ ਤੁਹਾਨੂੰ ਸਮੱਸਿਆ ਦੱਸੀ ਸੀ। ਇੰਨੀਆਂ ਰੋਗਾਂ ਦੇ ਉੱਤੇ ਇਕੱਲਾ ਜਿਹੜਾ ਇਹ ਦਰਖਤ ਤੁਹਾਡਾ ਪੂਰਾ ਬਟਾ ਪੂਰਾ ਕਾਮਯਾਬ ਕੰਮ ਕਰਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਤੁਹਾਨੂੰ ਹਿੰਦੁਸਤਾਨ ਦਾ ਸੈਕਿੰਡ ਸਭ ਤੋਂ ਲਾਰਜੈਸਟ, ਸਭ ਤੋਂ ਵੱਡਾ ਦਰਖਤ ਦਿਖਾਵਾਂਗੇ ਤੇ ਉਹਦੇ ਫਾਇਦੇ ਵੀ ਦੱਸਾਂਗੇ। ਔਰ ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਦਰਖਤ ਤੁਹਾਡੇ ਆਲੇ ਦੁਆਲੇ ਨਜ਼ਰ ਆਉਂਦਾ ਹੈ ਤਾਂ ਇਸ ਬਾਬਤ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid ਮੋਹਾਲੀ ਵਾਲੇ ਡਾਕਟਰ ਗੁਰਮੀਤ ਸਿੰਘ ਕੀ ਕਹਿੰਦੇ ਨੇ, ਉਹ ਵੀ ਉਹਨਾਂ ਕੋਲੋਂ ਸੁਣ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ। ਕੀ ਗੱਲਾਂ ਬਾਤਾਂ ਕਰ ਰਹੇ ਸੀ?
ਬਸ ਦੇਖ ਰਹੇ ਸੀ ਇਹਦੀ ਖੂਬਸੂਰਤੀ, ਕੁਦਰਤ ਨੇ ਜਿਹੜਾ ਸਾਨੂੰ ਕੁਝ ਬਖਸ਼ਿਆ ਉਹਦੇ ਬਾਰੇ ਅੱਜ ਅਸੀਂ ਅੱਜ ਜਾਣਨ ਆਏ ਹਾਂ, ਤੁਹਾਨੂੰ ਦੱਸਣ ਆਏ ਹਾਂ ਤੇ ਆਮ ਜਿਹੜੇ ਲੋਕ ਨੇ ਪੰਜਾਬ ਦੇ ਉਹਨਾਂ ਨੂੰ ਜਾਣਕਾਰੀ ਦੇਣ ਆਏ ਹਾਂ ਕਿ ਇਹ ਦੇਖੋ ਸਾਡੇ ਸਾਨੂੰ ਕੁਦਰਤ ਨੇ ਕਿੰਨੀਆਂ ਜ਼ਬਰਦਸਤ ਅਨਮੋਲ ਤੋਹਫੇ ਦਿੱਤੇ ਹੈ, ਜਿਨ੍ਹਾਂ ਤੋਂ ਜਾਣਕਾਰੀ ਨਾ ਹੋਣ ਕਰਕੇ ਅਸੀਂ ਵਾਂਝੇ ਹਾਂ ਤੇ ਰੋਗਾਂ ਦੇ ਸ਼ਿਕਾਰ ਹੋਏ ਪਏ ਹਾਂ, ਡਾਕਟਰਾਂ ਕੋਲ ਪੈਸੇ ਦੇ ਦੇ ਕੇ ਥੱਕੇ ਪਏ ਹਾਂ, ਜਦੋਂ ਕਿ ਇਹੋ ਜਿਹੀ ਚੀਜ਼ਾਂ ਦੇ ਹੁੰਦਿਆਂ ਸਾਨੂੰ ਕਿਸੇ ਕੋਲ ਧੱਕੇ ਖਾਣ ਦੀ, ਵੈਦਾਂ ਹਕੀਮਾਂ ਦੇ ਜਾਂ ਡਾਕਟਰਾਂ ਦੇ ਗੇੜੇ ਲਾਉਣ ਦੀ ਲੋੜ ਨਹੀਂ। ਪਰ ਫਿਰ ਵੀ ਕੀ ਹੁੰਦਾ ਕਿ ਜਾਣਕਾਰੀ ਦੇ ਅਭਾਵ ਦੇ ਵਿੱਚ ਜਿਹੜੇ ਸਾਨੂੰ ਨੁਕਸਾਨ ਹੋ ਰਹੇ ਨੇ, ਅਸੀਂ ਚਾਹੁੰਦੇ ਹਾਂ ਕਿ ਉਹ ਕੁਛ ਨਾ ਕੁਛ ਲੋਕਾਂ ਤੱਕ ਜਿਹੜਾ ਉਹ ਪਹੁੰਚਾਇਆ ਜਾਏ ਜੋ ਸਾਨੂੰ ਕੁਦਰਤ ਨੇ ਦਿੱਤਾ ਹੈ।
ਜੀ ਜੀ ਜੀ।
ਤੇ ਅੱਜ ਤੁਹਾਨੂੰ ਇਹ ਜਿਹੜਾ ਦਰਖਤ ਦਿਖਾਉਣ ਆਇਆ, ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ। ਇਹ ਜਿੱਥੋਂ ਵੀ ਇਹ ਉਗਦਾ ਹੈ ਦਰਖਤ, ਤਾਂ ਜਿੱਥੇ ਇਹਦੀ ਆ ਜਟਾ, ਜਿਹਨੂੰ ਝਾਟਾ ਕਹਿ ਸਕਦੇ ਹਾਂ, ਇਹ ਦਾੜੀ ਕਹਿ ਸਕਦੇ ਹਾਂ, ਜਿੱਥੇ ਇਹਦੇ ਨਾਲ ਇਹ ਲਮਕ ਜਾਂਦੀ ਹੈ, ਉੱਥੋਂ ਫਿਰ ਇਹ ਨਵਾਂ ਬੂਟਾ ਪੈਦਾ ਹੋ ਜਾਂਦਾ ਹੈ। ਔਰ ਇਹਦੀ ਲਾਈਫ ਜਿਹੜੀ ਹੈ ਸਭ ਤੋਂ ਜ਼ਿਆਦਾ ਹੈ ਦੁਨੀਆ ਦੇ ਅੰਦਰ, ਇਹਦੇ ਨਾਲ ਦਾ ਕੋਈ ਦਰਖਤ ਇੰਨਾ ਲੰਬਾ ਨਹੀਂ ਜਿਉਂਦਾ।
ਨਹੀਂ, ਤੁਸੀਂ ਤਾਂ ਇਹ ਗੱਲ ਕਹਿ ਰਹੇ ਸੀ ਵੀ ਜੇਕਰ ਤੁਹਾਨੂੰ ਇਦਾਂ ਦਾ ਦਰਖਤ ਮਿਲੇ ਕਿਤੇ ਆਲੇ ਦੁਆਲੇ, ਤੁਸੀਂ ਪੰਦਰਾਂ ਵੀਹ ਦਿਨ ਉਹਦੇ ਆਲੇ ਦੁਆਲੇ ਚੱਕਰ ਮਾਰਨੇ ਨੇ ਤੇ ਇੱਥੋਂ ਤੁਹਾਡੇ ਚੱਕਰ ਮਾਰਨ ਨਾਲ ਜਿਹੜੀ ਤੁਹਾਡੀ ਜ਼ਿੰਦਗੀ ਹੈ, ਤੁਹਾਡੀ ਜਿਹੜੀ ਬਿਮਾਰੀਆਂ ਨੇ ਉਹਦੀ ਕਾਇਆ ਪਲਟ ਜਾਣੀ ਹੈ। ਉਹ ਚੱਕਰ ਕਿਵੇਂ ਮਾਰਨੇ? ਚੱਕਰ ਦੇ ਚੱਕਰ ਦਾ ਕੀ ਅਰਥ ਸੀ?
ਉਹ ਚੱਕਰ ਦੇ ਅਰਥ ਇਹ ਨੇ ਕਿ ਇਸ ਦਰਖਤ ਦੇ ਕੋਲ ਆ ਕੇ ਤੁਸੀਂ ਜਿਹੜੀਆਂ ਇਹਦੀਆਂ ਫੁੱਲ ਹੈ, ਇਹਦੀਆਂ ਪੱਤੀਆਂ ਆ, ਇਹਦੀ ਦਾੜੀ ਆ, ਇਹਦੀ ਜਿਹੜੀ ਛਾਲ ਹੈ, ਜਿਹੜੀ ਆ ਸੱਕ ਜਿਹਨੂੰ ਆਪਾਂ ਆਮ ਤੌਰ ਤੇ ਬੋਲਦੇ ਆ, ਇਹ ਸੱਕ ਹੈ, ਇਹਦੇ ਜਿਹੜੇ ਗੋਲਾਂ ਨੇ, ਕੌਂਪਲਾਂ ਹੁੰਦੀਆਂ ਨੇ, ਆਪਾਂ ਦਿਖਾਈ ਵੀ ਜਾਵਾਂਗੇ ਸਾਰੀਆਂ ਚੀਜ਼ਾਂ ਨਾਲ ਨਾਲ। ਕੌਂਪਲਾਂ ਦੇ ਵਿੱਚ ਆਪਾਂ ਥੋੜ੍ਹਾ ਅੱਗੇ ਚੱਲ ਕੇ ਦਿਖਾਉਂਦੇ ਹਾਂ।
ਜੀ ਜੀ।
ਔਰ ਇਹਨਾਂ ਸਾਰੀਆਂ ਦੇ ਵਿੱਚ ਇੰਨੀ ਜਾਨ, ਇੰਨੀ ਤਾਕਤ ਹੈ ਕਿ ਰੋਗਾਂ ਨੂੰ ਦੂਰ ਹਟਾ ਸਕਦੀਆਂ ਨੇ, ਬਹੁਤ ਸਾਰੇ ਰੋਗਾਂ ਨੂੰ ਜਿਹੜੀਆਂ ਇਹਨਾਂ ਦੇ ਉੱਤੇ ਇਹ ਕੰਮ ਕਰਦਾ। ਉਹ ਆਪਾਂ ਇੱਕ ਇੱਕ ਕਰਕੇ ਹੌਲੀ ਹੌਲੀ ਗੱਲ ਕਰਦੇ ਹਾਂ।
ਅੱਛਾ, ਇਹ ਦੱਸੋ vaid ਜੀ, ਤੁਸੀਂ ਕਹਿ ਰਹੇ ਹੋ ਕਿ ਇਹ ਦਰਖਤ ਬੜਾ ਜਾਨਦਾਰ ਹੈ। ਜਾਨਦਾਰ ਦਰਖਤ ਤੁਸੀਂ ਕਹਿ ਰਹੇ ਹੋ ਵੀ ਜਿੱਥੇ ਇਹਦੀਆਂ ਜਿਹੜੀ ਇਹ ਦਾੜੀ ਹੈਗੀ ਹੈ, ਇਹ ਦਾੜੀ ਜਾਂਦੀ ਹੈ ਤੇ ਦਾੜੀ ਇੱਕ ਨਵਾਂ ਰੂਪ, ਨਵੀਂ ਜ਼ਿੰਦਗੀ ਜਿਹੜੀ ਉਹ ਪੈਦਾ ਕਰ ਦਿੰਦੀ ਹੈ। ਇੰਨੀ ਪਾਵਰ, ਜਿਵੇਂ ਦੇਖੋ ਜੀ ਸਾਰੀ ਦਾੜੀ ਸੀ ਤੇ ਹੁਣ ਦਰਖਤ ਬਣ ਚੁੱਕੇ ਨੇ।
ਬਿਲਕੁਲ, ਉਹ ਤੁਸੀਂ ਥੋੜ੍ਹਾ ਜਿਹਾ ਅੱਗੇ ਆ ਜਾਓਗੇ, ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੇ ਆ। ਆਹ ਦੇਖੋ, ਜਿਸ ਤਰ੍ਹਾਂ ਇਹ ਸਾਰਾ ਇੱਕ ਦਰਖਤ ਸੀਗਾ, ਇਹ ਇਹ ਇਕੱਲਾ ਇੱਕ ਇੱਕ ਥਾਂ ਤੋਂ ਪੈਦਾ ਹੋਇਆ ਸੀ। ਉਸ ਤੋਂ ਬਾਅਦ ਇਹਦੀਆਂ ਜਿਹੜੀਆਂ ਦਾੜੀ ਡਿੱਗ ਡਿੱਗ ਕੇ, ਆਹ ਥੋੜ੍ਹਾ ਜਿਹਾ ਉੱਤੇ ਨੂੰ ਦਿਖਾਓ ਤੁਸੀਂ, ਆਹ ਦੇਖਿਓ, ਇਹ ਆਹ ਜਿਹੜੀ ਜਿਹੜੀ ਮੈਂ ਇਹਨੂੰ ਹੱਥ ਲਾ ਰਿਹਾ, ਇਹ ਪਤਾ ਕੀ ਚੀਜ਼ ਸੀਗੀ? ਆਹ ਚੀਜ਼ ਸੀਗੀ, ਸ਼ਾਇਦ ਤੁਸੀਂ ਦੇਖ ਰਹੇ ਹੋ ਕੈਮਰੇ 'ਚ ਆ ਰਹੀ ਹੈ ਮੇਰੇ ਖਿਆਲ। ਆਹ ਇੰਨੀ ਬਰੀਕ ਸੀਗੀ, ਇਹ ਉੱਤੋਂ ਇਹਨੇ ਛੱਡੀ ਹੈ ਤੇ ਇਹ ਜਾ ਕੇ ਜ਼ਮੀਨ ਦੇ ਵਿੱਚ ਲੱਗ ਜਾਣਾ ਇਹਨੇ, ਤੇ ਇਹਨੇ ਫਿਰ ਨਵਾਂ ਦਰਖਤ ਬਣ ਕੇ ਪੈਦਾ ਹੋ ਜਾਣਾ। ਜਿਵੇਂ ਆਹ ਇੰਨੀ ਮੋਟੀ ਹੋ ਗਈ, ਇਹ ਕੋਈ ਅੱਜ ਦਾ ਚਮਤ ਇਹ ਅੱਜ ਦੀ ਨਹੀਂ ਹੈਗੀ, ਕਮ ਸੇ ਕਮ ਮੰਨ ਕੇ ਚੱਲੋ ਇਹ ਦੋ ਢਾਈ ਹਜ਼ਾਰ ਸਾਲ ਤੋਂ ਵੱਧ ਪੁਰਾਣਾ ਇਹ ਬਣਿਆ ਪਿਆ, ਇੱਕੋ ਦਰਖਤ ਹੈ ਇਹ।
ਇਹ ਸਾਰਾ ਜਿੰਨਾ ਨਜ਼ਰ ਆ ਰਿਹਾ ਇਹ ਤਾਂ ਬਾਰਾਂ ਵਿੱਘਿਆਂ 'ਚ ਲੱਗਿਆ ਹੋਇਆ ਜੀ ਇੱਕੋ ਦਰਖਤ।
ਹੂੰ ਬਿਲਕੁਲ ਬਾਰਾਂ ਵਿੱਘਿਆਂ 'ਚ ਹੀ ਲੱਗਿਆ। ਇਹ ਇੱਕੋ ਦਰਖਤ ਹੈ ਜਿਹੜਾ ਇੱਦਾਂ ਦੀਆਂ ਜੜ੍ਹਾਂ ਦਾੜੀ ਥੱਲੇ ਲੱਗ ਲੱਗ ਕੇ ਅੱਗੇ ਤੋਂ ਅੱਗੇ ਫੁੱਟਦਾ ਹੋਇਆ ਕਿੱਥੋਂ ਤੱਕ ਚਲਾ ਗਿਆ।
ਹੂੰ ਹੂੰ ਹੂੰ
ਔਰ ਇਹਦੇ ਆਪਾਂ ਹੁਣ ਗੁਣਾਂ ਦੀ ਗੱਲ ਕਰਨੀ ਸ਼ੁਰੂ ਕਰੀਏ, ਇਹ ਫਾਇਦੇ ਕੀ ਕੀ ਦਿੰਦਾ।
ਜੀ ਜੀ ਜੀ।
ਸਭ ਤੋਂ ਪਹਿਲੇ ਜਿਸ ਤਰ੍ਹਾਂ ਮੰਨ ਕੇ ਚੱਲੋ ਸਕਿਨ ਡਿਜ਼ੀਜ਼ ਹੋ ਜਾਂਦੀ ਹੈ ਲੋਕਾਂ ਨੂੰ, ਜ਼ਖਮ ਹੋ ਜਾਂਦੇ ਆ, ਸੁੱਕਣ ਦਾ ਨਾਂ ਨਹੀਂ ਲੈਂਦੇ, ਤਾਂ ਜਿਹੜਾ ਇਹ ਦਰਖਤ ਹੈ ਇਹਦੀ ਤੁਸੀਂ ਇੱਕ ਛਾਲ ਤੋੜਨੀ ਹੈ, ਛਾਲ ਯਾਨੀ ਕਿ ਇਹਦਾ ਜਿਹੜਾ ਸੱਕ ਹੈਗਾ, ਆਪਾਂ ਇੱਥੋਂ ਲਈਏ ਥੋੜ੍ਹਾ ਜਿਹਾ,
ਹੂੰ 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 ਆਹ ਮਿਲ ਗਿਆ ਜੀ ਸੱਕ ਸਾਨੂੰ, ਵੱਡਾ ਹੀ ਮਿਲ ਗਿਆ। ਇਹ ਇਸ ਤਰ੍ਹਾਂ ਦਾ ਸੱਕ ਕਹਿੰਦੇ ਤੁਸੀਂ?
ਹਾਂ ਇਹ ਲਾ ਲਓ ਤੁਸੀਂ। ਇਹ ਸੱਕ ਇੱਕ ਵਾਰੀ ਜ਼ਖਮ ਨੂੰ ਧੋਣ ਵਾਸਤੇ ਤੁਹਾਨੂੰ ਇਹ ਇੰਨਾ ਸੱਕ ਕਾਫੀ ਹੈ, ਇਹ ਕਾਫੀ ਹੈ। ਇਹਨੂੰ ਪਾਣੀ 'ਚ ਉਬਾਲ ਦੇਣਾ ਇੱਕ ਲੀਟਰ 'ਚ, ਜਦੋਂ ਇਹ ਅੱਧਾ ਰਹਿ ਜੇ ਉਦੋਂ ਉਤਾਰ ਲੈਣਾ। ਕੋਈ ਬੀਟਾਡੀਨ, ਕੋਈ ਤੁਸੀਂ ਜੋ ਵੀ ਸੂਫਰਾਮਾਈਸਿਨ ਹੈ, ਕੋਈ ਵੀ ਤੁਸੀਂ ਐਲੋਪੈਥੀ ਕਰੀਮ ਜਿੰਨੀ ਮਰਜ਼ੀ ਵਰਤ ਲਓ, ਉਹਦੇ ਨਾਲੋਂ ਹਜ਼ਾਰ ਗੁਣਾ ਇਹ ਜ਼ਿਆਦਾ ਫਾਇਦੇਮੰਦ ਹੈ।
ਇਹ ਸੱਕ ਇੰਨਾ ਕੰਮ ਕਰਦਾ।
ਹਾਂ, ਇਹ ਤੁਹਾਡਾ ਜ਼ਖਮ ਸੁਕਾ ਦੂਗਾ, ਠੀਕ ਹੈ। ਜਿਨ੍ਹਾਂ ਦੇ ਮੂੰਹ 'ਚ ਛਾਲੇ ਹੋ ਜਾਂਦੇ ਆ, ਹਟਦੇ ਹੀ ਨਹੀਂਗੇ, ਠੀਕ ਹੈ, ਜਿਭ ਦੇ ਉੱਪਰ ਛਾਲੇ ਹੋ ਜਾਂਦੇ ਆ, ਮੂੰਹ 'ਚ ਹੋ ਜਾਂਦੇ ਆ, ਉਹਨਾਂ ਨੂੰ ਕੀ ਚਾਹੀਦਾ ਹੈ ਕਿ ਇਹਦੀਆਂ ਜਿਹੜੀਆਂ ਆਹ ਪੱਤੇ ਹੈ, ਆਹ ਵਾਲੇ ਦੋ ਪੱਤੇ ਤੋੜ ਲੈਣੇ ਆ।
ਹੂੰ
ਦੋ ਪੱਤੇ ਤੋੜ ਕੇ ਤੇ ਪਾਣੀ ਦੇ ਵਿੱਚ ਇਹਨਾਂ ਨੂੰ ਕ੍ਰਸ਼ ਕਰ ਕ੍ਰਸ਼ ਕਰਕੇ ਇਹਨਾਂ ਨੂੰ ਪਾਣੀ ਦੇ ਵਿੱਚ ਉਬਾਲ ਲੈਣਾ।
ਅੱਛਾ,
ਇਸ ਤਰ੍ਹਾਂ ਦੋ ਪੱਤਿਆਂ ਨੂੰ ਪੰਜ ਛੇ ਵਾਰੀ ਐਂ ਕਰਕੇ ਪਾੜ ਦੇਣਾ।
ਠੀਕ ਹੈ, ਪਾਣੀ 'ਚ ਇਹਨਾਂ ਨੂੰ ਉਬਾਲ ਕੇ ਤੇ ਇਹਦੇ ਗਰਾਰੇ ਕਰਨੇ ਆ।
ਅੱਛਾ
ਤੁਹਾਡੇ ਥੋੜੇ ਦਿਨਾਂ 'ਚ ਜਾਂਦੇ ਰਹੋ, ਕੋਈ ਔਰਾ ਸੋਰ ਕੋਈ ਉਰੇ ਪਰੇ ਜਿਹੜੀ ਵੀ ਦਵਾਈ ਤੁਸੀਂ ਯੂਜ਼ ਕਰ ਰਹੇ ਹੋ ਉਹ ਸਾਰੀਆਂ ਦੇ ਸਾਰੀਆਂ ਨਾਲੋਂ ਕਿਤੇ ਜ਼ਿਆਦਾ ਕਾਮਯਾਬ ਦਵਾਈ ਇਹ ਇਹ ਇੱਕ ਦਵਾਈ ਹੋ ਸਕਦੀ ਹੈ।
ਅੱਛਾ, ਇਹ ਤਾਂ ਹੋ ਗਏ ਜ਼ਖਮਾਂ ਦੀ, ਇਸ ਤੋਂ ਇਲਾਵਾ ਹੋਰ ਕੀ ਕੰਮ ਕਰਦਾ ਜੀ?
ਹੋਰ ਇਸ ਤੋਂ ਇਲਾਵਾ ਸਕਿਨ ਡਿਜ਼ੀਜ਼ ਆ ਗਈ, ਜਿਨ੍ਹਾਂ ਨੂੰ ਚਮੜੀ ਰੋਗ ਹੋ ਜਾਂਦੇ ਨੇ, ਹਟਦੇ ਹੀ ਨਹੀਂਗੇ, ਸੋਰਾਇਸਿਸ ਟਾਈਪ ਲਾ ਲਓ ਜਾਂ ਲਾ ਲਓ ਖਾਰਸ਼ ਖੁਜਲੀ ਬਹੁਤ ਜ਼ਿਆਦਾ ਹੋਈ ਰਹਿੰਦੀ ਹੈ, ਉਹਦੇ ਉੱਤੇ ਵੀ ਇਹ ਬਹੁਤ ਵਧੀਆ ਕੰਮ ਕਰਦਾ। ਉਹਦੇ ਤੇ ਕੰਮ ਕਰੇਗਾ ਜਿਹੜਾ ਇਹਦਾ ਸੱਕ ਹੈ ਉਹ ਤੁਸੀਂ ਉਬਾਲਿਓ, ਜਿਵੇਂ ਆਪਾਂ ਪਹਿਲਾਂ ਦੱਸਿਆ, ਉਹ ਉਬਾਲ ਕੇ ਉਹ ਤੁਸੀਂ ਆਪਣੇ ਨਹਾਉਣ ਵਾਲੇ ਪਾਣੀ 'ਚ ਪਾ ਲਓ, ਦੋ ਲੀਟਰ ਪਾਣੀ 'ਚ ਉਬਾਲ ਲਓ ਸੱਕ ਤੇ ਬਾਕੀ ਉਹ ਸਾਰੀ ਬਾਲਟੀ ਦੇ ਵਿੱਚ ਪਾ ਦਿਓ। ਉਸ ਤੋਂ ਬਾਅਦ ਇਹਦੇ ਨਾਲ ਨਹਾ ਲਓ ਤੁਸੀਂ, ਬਹੁਤ ਵਧੀਆ ਤੁਹਾਨੂੰ ਰਿਜ਼ਲਟ ਦੇਗਾ। ਤੁਹਾਡੀ ਖਾਰਿਸ਼ ਖੁਜਲੀ ਜਿਹੜੀ ਜਲਦੀ ਕਰਕੇ ਹਟਦੀ ਨਹੀਂ ਉਹ ਵੀ ਹਟ ਜਾਏਗੀ।
ਠੀਕ ਹੈ। ਤੇ ਤੁਸੀਂ ਕਹਿ ਰਹੇ ਸੀ ਕੋਪਲਾਂ ਦੀ ਗੱਲ ਕਰ ਰਹੇ ਸੀ ਤੁਸੀਂ, ਤੇ ਇਹ ਇਹ ਇਹੀ ਨੇ ਜੀ?
ਹੂੰ ਅੱਛਾ, ਇਹ ਗੱਲ ਕਰ ਰਹੇ ਸੀ ਜਿਹੜੇ ਆ ਇਹਦੇ ਫਲ ਨੇ, ਆਹ ਫਲ ਹੁੰਦਾ ਇਹਦਾ, ਇਹ ਤੁਸੀਂ ਦੇਖ ਰਹੇ ਹੋ, ਇਹ ਹੁੰਦਾ ਬੰਦਿਆਂ ਜਨਾਨੀਆਂ ਜਿਹੜੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਜਵਾਕ ਵਗੈਰਾ ਨਹੀਂ ਹੁੰਦੇ, ਟਿਊਬਾਂ ਟੈਬਾਂ ਸਭ ਕੁਝ ਠੀਕ ਹੁੰਦੀਆਂ ਨੇ, ਪਰ ਉਹ ਫਿਰ ਵੀ ਬੱਚਾ ਪੈਦਾ ਨਹੀਂ ਕਰ ਸਕਦੀਆਂ, ਜਵਾਕ ਠਹਿਰਦਾ ਨਹੀਂਗਾ।
ਹੂੰ ਹੂੰ
ਇਹਨੂੰ ਕੀ ਕਰਨਾ ਜੀ, ਇਹਨੂੰ ਸੁਕਾ ਲੈਣਾ ਤੇ ਜਾਂ ਫਿਰ ਐਵੇਂ ਦੇ ਐਵੇਂ ਤੁਸੀਂ ਦੋ ਫਲ ਜਿਹੜੇ ਨੇ, ਆਹ ਦੋ ਹੀ ਫੜੇ ਹੋਏ ਆ ਮੈਂ, ਇਹ ਤੁਸੀਂ ਨਹੀਂ, ਇਹ ਜਿਹਾ ਕੁਛ ਨਹੀਂ, ਇਹ ਜਿਹਾ ਕੁਛ ਨਹੀਂ, ਇਹ ਫਲ ਹੈ।
ਹੂੰ ਹੂੰ ਇਹ ਨਰ ਮਾਦਾ ਨੇ? ਅੱਛਾ,
ਇਹਨਾਂ ਨੂੰ ਤੁਸੀਂ ਉਬਾਲ ਲੈਣਾ ਪਾਣੀ 'ਚ ਕੁੱਟ ਕੇ, ਤੇ ਇੱਕ ਕੱਪ ਦੁੱਧ ਪਾਉਣਾ, ਇੱਕ ਕੱਪ ਪਾਣੀ ਪਾਉਣਾ, ਉਹਦੇ ਵਿੱਚ ਇਹਨਾਂ ਨੂੰ ਪਾ ਦੇਣਾ। ਜਦੋਂ ਪਾਣੀ ਪਾਣੀ ਉੱਡ ਜੇ, ਇਕੱਲਾ ਦੁੱਧ ਰਹਿ ਜੇ, ਉਦੋਂ ਤੁਸੀਂ ਇਹ ਦੁੱਧ ਪੀਣਾ ਖਾਲੀ ਪੇਟ ਸਵੇਰੇ ਲੇਡੀਜ਼ ਨੇ, ਤੇ ਕਰੀਬ ਕਰੀਬ ਮਹੀਨਾ ਡੇਢ ਮਹੀਨਾ ਇਹਨੂੰ ਯੂਜ਼ ਕਰਨਾ, ਤਾਂ ਉਹ ਬੱਚਾ ਆਪਣੇ ਆਪ ਪੈਦਾ ਕਰਨ ਦੇ ਕਾਬਿਲ ਉਹਦੇ 'ਚ ਤਾਕਤ ਆ ਜਾਏਗੀ।
ਐਡੀ ਤਾਕਤਵਰ ਚੀਜ਼।
ਹਾਂ, ਦੋ ਜਾਂ ਢਾਈ ਘੰਟੇ ਤੁਸੀਂ ਕੁਛ ਨਹੀਂ ਖਾਣਾ, ਉਸ ਤੋਂ ਬਾਅਦ ਜਦੋਂ ਭੁੱਖ ਲੱਗੇਗੀ ਉਦੋਂ ਹੀ ਆਪਣਾ ਨਾਸ਼ਤਾ ਪਾਣੀ ਤੁਸੀਂ ਕਰਨਾ, ਅਦਰਵਾਈਜ਼ ਉਨੀ ਦੇਰ ਕੁਛ ਨਹੀਂ ਖਾਣਾ ਜਿੰਨੀ ਦੇਰ ਤੁਹਾਨੂੰ ਭੁੱਖ ਨਹੀਂ ਲੱਗਦੀ। ਹੂੰ ਉਸ ਤੋਂ ਬਾਅਦ ਹੁਣ ਵਾਲਾਂ ਦੇ ਉੱਤੇ ਲੇਡੀਜ਼ ਦੀ ਗੱਲ ਚੱਲ ਹੀ ਪਈ ਹੈ, ਤਾਂ ਜਿਨ੍ਹਾਂ ਲੇਡੀਜ਼ ਨੂੰ ਲਕੋਰੀਆ ਹੁੰਦਾ, ਸਫੇਦ ਪਾਣੀ ਦੀ ਸਮੱਸਿਆ ਹੁੰਦੀ ਹੈ, ਬਹੁਤ ਸਾਰੀਆਂ ਦਵਾਈਆਂ ਟਰਾਈ ਕਰ ਲਈਆਂ, ਹਟਦਾ ਹੀ ਨਹੀਂਗਾ, ਉਹਨਾਂ ਵਾਸਤੇ ਵੀ ਇਹਨਾਂ ਦੇ ਜਿਹੜੇ ਜਿਹੜੇ ਕੌਂਪਲਾਂ ਨੇ, ਕੌਂਪਲਾਂ, ਹੁਣ ਆਪਾਂ ਕੌਂਪਲ ਦਿਖਾਵਾਂਗੇ।
ਜੀ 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 ਜੀ। ਆਹੀ ਕੰਪਲ ਹੈ ਜੀ,
ਹਾਂ, ਇਹਦੀ ਜਿਹੜੀ ਨਹੀਂ, ਇਹ ਇਹਦਾ ਜਿਹੜਾ ਆ ਅਗਲੇ ਬੰਨੇ ਆਹ ਚੀਜ਼ ਹੈ, ਆਹ ਦਿਖ ਰਹੀ ਹੋਣੀ ਤੁਹਾਨੂੰ, ਇਹ ਤੋੜ ਲੈਣੀਆਂ ਨੇ ਕਰੀਬ ਦੋ ਜਾਂ ਤਿੰਨ,
ਆਹ ਲੱਗੀ ਹੋਈ ਹੈ। ਅੱਛਾ, ਹਾਂਜੀ ਹਾਂ, ਓਕੇ।
ਠੀਕ ਹੈ ਜੀ। ਔਰ ਇਹਨੂੰ ਵੀ ਇਸੇ ਤਰ੍ਹਾਂ ਹੀ ਪਾਣੀ ਦੇ ਅੰਦਰ ਉਬਾਲ ਕੇ ਇਹਨੂੰ ਪੀਣਾ ਆ ਪਾਣੀ, ਲਿਕੋਰੀਆ ਵੀ ਹਟ ਜਾਏਗਾ। ਜਿਨ੍ਹਾਂ ਲੇਡੀਜ਼ ਨੂੰ ਮਾਹਵਾਰੀ ਦੇ ਅੰਦਰ ਬਹੁਤ ਜ਼ਿਆਦਾ ਖੂਨ ਆਉਂਦਾ,
ਹੂੰ
ਉਹਨਾਂ ਵਾਸਤੇ ਵੀ ਇਹ ਬਹੁਤ ਰਾਮਬਾਣ ਔਸ਼ਧੀ ਮੰਨੀ ਜਾਂਦੀ ਹੈ।
ਜੀ ਜੀ
ਖੂਨ ਆਉਣਾ ਵੀ ਬੰਦ ਹੋ ਜਾਂਦਾ ਇਹਦੇ ਨਾਲ।
ਜੀ ਜੀ ਜੀ।
ਤੇ
ਇਹ ਸੰਘਣਾ ਬੜਾ ਜੀ, ਜਿੱਥੇ ਦਰਖਤ ਤੁਸੀਂ ਲੈ ਕੇ ਆਏ ਹੋ ਤਾਂ ਸੰਘਣਾ ਬੜਾ।
ਜਾਏਗਾ।
ਇਹ ਇੱਕੋ ਹੀ ਦਰਖਤ ਹੈ ਜੀ ਹੁਣ ਤੱਕ ਜਿੱਥੇ ਤੱਕ ਚੱਲੀ ਜਾ ਰਹੇ?
ਹਾਂ, ਇਹ ਦਰਖਤ ਬਿਲਕੁਲ ਇੱਕੋ ਹੀ ਦਰਖਤ ਜੀ। ਇਹ ਮਤਲਬ ਤੁਹਾਨੂੰ ਉਹ ਤਾਂ ਪਹਿਲਾਂ ਦੱਸ ਹੀ ਚੁੱਕਿਆ ਮੈਂ, ਇਹ ਇੱਕ ਦਰਖਤ ਨੇ ਇੰਨਾ ਸਾਰਾ ਏਰੀਆ ਮੱਲ ਲੱਗਿਆ, ਲਗਭਗ ਬਾਰਾਂ ਸਾਢੇ ਬਾਰਾਂ ਮੇਰੇ ਖਿਆਲ ਏਕੜ ਜਗ੍ਹਾ ਇਹਨੇ ਘੇਰੀ ਹੋਈ ਹੈ ਇਕੱਲੇ ਦਰਖਤ ਨੇ।
ਆ ਵੀ ਇੱਧਰ ਸਾਰੀ ਇਹ ਇਹ ਕਿਸੇ ਵੇਲੇ ਦਾੜੀਆਂ ਹੁੰਦੀਆਂ ਸੀ ਜੀ ਇਹਦੀਆਂ, ਇਹ ਬਰੀਕ ਬਰੀਕ ਜਿਹੜੇ ਐਡੇ ਮੋਟੇ ਮੋਟੇ ਤਣੇ ਦਰਖਤ ਬਣੇ ਪਏ ਨੇ।
ਹਾਂ ਬਿਲਕੁਲ ਬਿਲਕੁਲ, ਆਹ ਦੇਖੋ, ਇਹ ਦੇਖੋ ਹੁਣ ਆਹ ਜਿਹੜੀ ਚੀਜ਼ ਇੱਧਰ ਜਾ ਰਹੀ ਹੈ, ਆਹ ਟਾਹਣਾ ਵੇਖੋ ਤੁਸੀਂ, ਇੱਥੇ ਟੁੱਟ ਕੇ ਡਿੱਗਿਆ ਹੋਇਆ, ਇਹ ਹਨੇਰੀ ਨਾਲ ਟੁੱਟਿਆ, ਟੁੱਟਣ ਤੋਂ ਬਾਅਦ ਇਹ ਇਹਦੇ ਆਸਰੇ ਖੜਾ ਹੈ, ਇਹ ਇਹਦੇ ਪਿੱਲਰ ਬਣੇ ਪਏ ਆ।
ਹੂੰ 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 ਹਾਂਜੀ ਹਾਂ। ਹੂੰ ਹੂੰ
ਦੇਖੋ ਹੁਣ ਇਹ ਉਹੀ ਹੈ, ਦੇਖੋ ਦਾੜੀ ਹੈ ਥੱਲੇ ਗਈ ਹੈ, ਇਹ ਇਹਨੂੰ ਇਹਨੇ ਖੜਾ ਛੱਡਿਆ ਹੋਇਆ ਸਾਰੇ ਨੂੰ। ਅੱਛਾ, ਇਸ ਤੋਂ ਬਾਅਦ ਆਪਾਂ ਆ ਜਾਈਏ ਜਿਹੜਾ ਜੈਂਟਸ ਰੋਗਾਂ ਤੇ,
ਹੂੰ
ਬਾਂਝਪਨ ਹੋ ਗਿਆ, ਚਮੜੀ ਰੋਗ ਵੀ ਠੀਕ ਹੋ ਗਿਆ। ਚਲੋ ਆਪਾਂ ਜੋੜਾਂ ਦਰਦਾਂ ਦੀ ਗੱਲ ਕਰੀਏ। ਇਹ ਜੋੜਾਂ ਦਰਦਾਂ ਤੇ ਬਹੁਤ ਜ਼ਿਆਦਾ ਕੰਮ ਕਰਦਾ।
ਹੂੰ ਹੂੰ ਜੀ।
ਇਹਦੇ ਜਿਹੜੇ ਪੱਤੇ ਆ, ਇਹ ਤੁਸੀਂ ਪੰਜ ਛੇ ਪੱਤੇ ਤੋੜਨੇ ਇਸ ਤਰ੍ਹਾਂ ਕਰਕੇ,
ਹੂੰ ਇੱਕ, ਦੋ, ਤਿੰਨ, ਚਾਰ, ਜੇ ਵੱਡੇ ਹੋਣ
ਬਸ ਚਾਰ ਵੀ ਕਾਫੀ ਹੁੰਦੇ ਆ। ਹਾਂ, ਆ ਵੱਡੇ ਹੈਗੇ, ਚਾਰ ਪੱਤੇ ਤੁਸੀਂ ਤੋੜਨੇ ਆ, ਇਹਨਾਂ ਨੂੰ ਤਵੇ ਤੇ ਸੇਕ ਲੈਣਾ, ਗੈਸ ਦੇ ਉੱਤੇ ਰੱਖੀ ਜਾਓ, ਤਵੇ ਤੇ ਸੇਕੀ ਜਾਓ, ਤੇ ਆਪਣੇ ਜਿਹੜੇ ਆ ਗੋਡੇ ਨੇ ਇਹਨਾਂ ਦੇ ਉੱਤੇ ਐਂ ਕਰਕੇ ਦੋ ਪੱਤੇ ਐਂ ਬੰਨ੍ਹ ਦਿਓ, ਉੱਪਰੋਂ ਕੋਈ ਪਤਲਾ ਜਿਹਾ ਕੱਪੜਾ ਜਿਹੜਾ ਤੁਸੀਂ ਉਹ ਬੰਨ੍ਹ ਕੇ ਸੋ ਜਾਓ। ਜਿਹੜੀ ਤੁਹਾਡੀ ਬਿੱਛੂ ਜਿਹਾ ਡੰਗ ਮਾਰ ਕੇ ਦਰਦ ਉੱਠਦੀ ਹੈ ਜੋੜਾਂ ਦੇ ਅੰਦਰ, ਉਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਗਾਇਬ ਹੋ ਜਾਏਗੀ। ਫਿਰ ਜਿਹੜਾ ਸਭ ਤੋਂ ਵੱਡਾ ਇਹਦਾ ਹੋਰ ਫਾਇਦਾ ਹੈ, ਇਨਸਾਨੀ ਸਰੀਰ ਦੇ ਅੰਦਰ ਜਿਹੜੀ ਵੀਰਜ ਬਣਦਾ, ਸੀਮਨ ਬਣਦਾ, ਉਹ ਪਤਲਾ ਹੋ ਜਾਂਦਾ ਹੈ। ਕਈ ਬੱਚੇ ਹੱਥ ਰਸੀ ਕਰ ਲੈਂਦੇ ਆ, ਹੱਥ ਰਸੀ ਕਰਨ ਦੇ ਨਾਲ ਇਹਦਾ ਜਿਹੜਾ ਸੀਮਨ ਹੈ ਉਹ ਬਹੁਤ ਵੀਕ ਹੋ ਜਾਂਦਾ, ਕਮਜ਼ੋਰ ਹੋ ਜਾਂਦਾ, ਬਾਥਰੂਮ ਦੇ ਨਾਲ, ਪਿਸ਼ਾਬ ਦੇ ਨਾਲ ਆਟੋਮੈਟਿਕਲੀ ਆਪ ਮੁਹਾਰੇ ਤੁਰਿਆ ਆਉਂਦਾ।
ਪਤਾ ਨਹੀਂ ਲੱਗਦਾ।
ਹਾਂ, ਉਹਦੇ ਲਈ ਇਹ ਬਹੁਤ ਮੁਫੀਦ ਕੰਮ ਕਰਦਾ। ਉਹਦੇ ਲਈ ਤੁਸੀਂ ਕਰਨਾ ਕੀ ਹੈ, ਇਹਦਾ ਜਿਹੜਾ ਦੁੱਧ ਨਿਕਲਦਾ, ਇਹ ਦੇਖੋ ਦੁੱਧ ਹੈ, ਇਹਨੂੰ ਆਪਾਂ ਤੋੜਾਂਗੇ ਤਾਂ ਇਹ ਦੁੱਧ ਨਿਕਲੇਗਾ। ਪਤਾਸਾ ਦੇਖੋ, ਇਹ ਲੈ ਲਓ ਇੱਕ ਪਤਾਸਾ ਤੁਸੀਂ, ਤੇ ਇਹਦੇ ਉੱਪਰ ਇੰਜ ਕਰਕੇ ਦੁੱਧ ਟਪਕਾ ਲਓ, ਠੀਕ ਹੈ।
ਅੱਛਾ।
ਇੱਕ ਚੋਂ ਦੋ ਜਾਂ ਤਿੰਨ ਬੂੰਦੇ ਇੱਕ ਥਾਂ ਤੋਂ ਨਿਕਲਦੀਆਂ ਨੇ, ਉਸ ਤੋਂ ਬਾਅਦ ਤੁਸੀਂ ਇਹਨੂੰ ਨਵੀਂ ਥਾਂ ਤੋਂ ਤੋੜ ਲਓ। ਇਹ ਦੇਖੋ, ਇਹ ਦੋ ਤਿੰਨ ਬੂੰਦਾਂ ਫਿਰ ਨਿਕਲ ਜਾਣਗੀਆਂ ਇੱਥੋਂ,
ਹੂੰ
ਠੀਕ ਹੈ। ਇਸ ਤਰ੍ਹਾਂ ਕਰਕੇ ਟਪਕਾ ਲਓ। ਚਾਰ ਕੁ ਬੂੰਦਾਂ ਤੁਸੀਂ ਲੈ ਕੇ ਇਹਨੂੰ ਮੂੰਹ 'ਚ ਪਾ ਲੈਣਾ।
ਜੀ।
ਹੂੰ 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 ਠੰਡਾ ਹੁੰਦਾ ਬੇਸਿਕਲੀ, ਔਰ ਥੋੜਾ ਰੁਕਸ਼ ਰੁਕਸ਼ ਯਾਨੀ ਰੁੱਖਾ ਹੁੰਦਾ।
ਇਹ ਕੌੜਾ ਬਹੁਤ ਹੋਊ। ਅੱਛਾ ਅੱਛਾ
ਇਹਦੇ ਜਿਹੜੇ ਗੁਣ ਹੈ, ਇਹ ਤੁਸੀਂ ਕਰੀਬ ਕਰੀਬ ਜਿਹੜੇ ਗੇੜੇ ਆ, ਪੰਦਰਾਂ ਗੇੜੇ ਮੈਂ ਜਿਹੜੇ ਕਹੇ ਸੀ, ਉਹ ਇਸ ਤਰੀਕੇ ਹੀ ਹੈ। ਰੋਜ਼ ਸਵੇਰੇ ਆਓ, ਆਪਣੀ ਜੇਬ 'ਚ ਪਤਾਸਾ ਪਾ ਕੇ ਲੈ ਕੇ ਆਓ, ਠੀਕ ਹੈ, ਤੇ ਪੰਜ ਚਾਰ ਬੂੰਦਾਂ ਜਿਹੜੀਆਂ ਨੇ ਤੁਸੀਂ ਇਸ ਪਤਾਸੇ ਤੇ ਪਾ ਕੇ ਖਾਣੀਆਂ।
ਜੀ। ਨਹੀਂ ਕੋਈ ਉਹ ਇਹ ਤਾਂ ਨਹੀਂ ਹੈਗਾ ਵੀ ਪਤਾਸੇ ਖਾਣ ਨਾਲ ਕੋਈ ਸਾਈਡ ਇਫੈਕਟ ਹੋ ਜਾਊਗਾ?
ਇਹਦਾ ਕੋਈ ਸਾਈਡ ਇਫੈਕਟ ਨਹੀਂ, ਸਿਰਫ ਸ਼ੂਗਰ ਵਾਲਿਆਂ ਵਾਸਤੇ ਜ਼ਰੂਰ ਬਚਾਅ ਰੱਖਣਾ ਹੁੰਦਾ। ਤੇ ਜਿਹੜਾ ਤੁਹਾਡਾ ਵੀਰਜ ਹੈ ਉਹ ਇੰਝ ਹੋ ਜੂ ਜਿਵੇਂ ਆਪਾਂ ਸੁਣਦੇ ਹਾਂ ਕਿ ਫੈਵੀਕੋਲ ਕਾ ਮਜ਼ਬੂਤ ਜੋੜ, ਠੀਕ ਹੈ। ਉਸ ਤੋਂ ਬਾਅਦ ਗੱਲ ਆ ਜਾਂਦੀ ਜਿਹੜੇ ਵਿਆਹੇ ਵਰੇ ਬੰਦੇ ਨੇ ਤੇ ਟਾਈਮ ਨਹੀਂ ਲੱਗਦਾ ਉਹਨਾਂ ਦਾ, ਜਦੋਂ ਉਹ ਗ੍ਰਸਤ ਲਈ ਜਾਂਦੇ ਨੇ ਤਾਂ ਮਿੰਟ ਦੋ ਮਿੰਟ 'ਚ ਹੀ ਝੜ ਜਾਂਦੇ ਆ, ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ ਉਹਨਾਂ ਨੂੰ। ਪਰਿਵਾਰਿਕ ਰਿਲੇਸ਼ਨ ਠੀਕ ਰੱਖਣ ਲਈ ਸ਼ੀਘਰ ਪਤਨ ਦਾ ਰੋਗ ਜਿਹਨੂੰ ਕਹਿੰਦੇ ਆਪਾਂ, ਬਹੁਤ ਜਲਦੀ, ਕਿਉਂਕਿ ਇਹ ਵੀਰਜ ਨੂੰ ਇੰਨਾ ਪਾਵਰਫੁਲ ਕਰਦੀ ਹੈ, ਗਾੜਾ ਕਰਦੀ ਹੈ। ਜਦੋਂ ਤੁਸੀਂ ਇਹਦਾ ਯੂਜ਼ ਕਰੋਗੇ ਤਾਂ ਤੁਹਾਡਾ ਵੀਰਜ ਗਾੜਾ ਹੋਏਗਾ ਤਾਂ ਤੁਹਾਡਾ ਆਟੋਮੈਟਿਕਲੀ ਟਾਈਮ ਜਿਹੜਾ ਜ਼ਿਆਦਾ ਲੱਗੇਗਾ। ਉਹੀ ਗੱਲ ਆ ਜਾਂਦੀ ਜਿਸ ਤਰ੍ਹਾਂ ਇੱਕ ਬੋਤਲ 'ਚ ਸ਼ਹਿਦ ਭਰਿਆ ਹੋਇਆ, ਇੱਕ ਬੋਤਲ 'ਚ ਪਾਣੀ ਭਰਿਆ ਹੋਇਆ, ਬੋਤਲ ਨੂੰ, ਪਾਣੀ ਵਾਲੀ ਬੋਤਲ ਨੂੰ ਤੁਸੀਂ ਉਲਟਾ ਕਰੋਗੇ ਤਾਂ ਉਹ ਮਿੰਟਾਂ 'ਚ ਖਾਲੀ ਹੋ ਜਾਏਗੀ, ਤੇ ਸ਼ਹਿਦ ਵਾਲੀ ਬੋਤਲ ਨੂੰ ਤੁਸੀਂ ਉਲਟਾ ਕਰੋਗੇ ਤਾਂ ਉਹ ਟਾਈਮ ਲਏਗੀ। ਇਸੇ ਤਰ੍ਹਾਂ ਹੀ ਜੇ ਵੀਰਜ ਜਿਹੜਾ ਉਹ ਲੱਸੀ ਵਰਗਾ, ਪਾਣੀ ਵਰਗਾ ਜਿਹੜਾ ਪਤਲਾ ਹੋਇਆ, ਉਹ ਪੰਜ ਚਾਰ ਝਟਕਿਆਂ ਤੋਂ ਬਾਅਦ ਹੀ ਖਲਾਸ ਹੋ ਜਾਏਗਾ, ਤੇ ਜਿਹੜਾ ਤੁਸੀਂ ਗਾੜਾ ਵੀਰਜ ਹੋਏਗਾ ਉਹ ਕਾਫੀ ਟਾਈਮ ਲੈ ਕੇ ਨਿਕਲੇਗਾ। ਸ਼ੀਘਰ ਪਤਨ ਦੇ ਰੋਗ ਤੋਂ ਬਹੁਤ ਵਧੀਆ ਛੁਟਕਾਰਾ ਦਿੰਦੀ ਤੁਹਾਨੂੰ।
ਜੀ ਜੀ ਜੀ। ਅੱਛਾ, ਇਹ ਤੁਹਾਨੂੰ ਕਿੱਥੋਂ ਮਿਲਿਆ ਜੀ ਜਿਹੜਾ ਪਤਾਸਿਆਂ ਵਾਲਾ ਨੁਸਖਾ ਹੈ? ਪਤਾਸੇ ਕਿਉਂ, ਤੁਸੀਂ ਹੋਰ ਕੋਈ ਚੀਜ਼ ਕਿਉਂ ਨਹੀਂ, ਡਬਲ ਰੋਟੀ ਕਿਉਂ ਨਹੀਂ ਕਿਹਾ ਤੁਸੀਂ?
ਨਹੀਂ, ਤੁਸੀਂ ਮਿਸ਼ਰੀ 'ਚ ਲੈ ਸਕਦੇ ਹੋ, ਕਿਸੇ ਵੀ ਚੀਜ਼ 'ਚ ਲਪੇਟ ਕੇ ਲਿਆ ਜਾ ਸਕਦਾ।
ਅੱਛਾ
ਪਤਾਸੇ ਦੇ ਨਾਲ ਇਹ ਹੁੰਦਾ ਕਿ ਥੋੜੀ ਠੰਡਕ ਜਿਹੜੀ ਚਾਹੀਦੀ ਹੁੰਦੀ ਹੈ ਬਾਡੀ ਨੂੰ, ਇਹ ਚੀਜ਼ਾਂ ਠੰਡੀਆਂ ਹੁੰਦੀਆਂ ਨੇ ਕਾਫੀ। ਪਤਾਸੇ ਤੁਹਾਨੂੰ ਪਤਾ ਨਾ, ਅੰਮ੍ਰਿਤ ਵੀ ਘੋਲ ਕੇ ਗੁਰੂਆਂ ਨੇ ਇਹਦਾ ਹੀ ਬਣਾਇਆ ਸੀ, ਪਤਾਸਿਆਂ ਦਾ ਹੀ। ਤੇ ਇਹ ਇਸ ਕਰਕੇ ਬਹੁਤ ਵੱਡੀ ਚੀਜ਼ ਹੈ ਵੀ ਇਹ ਬੋਹੜ ਦੇ ਦਰਖਤ। ਇਹਦੇ ਤੇ ਆਪਾਂ ਫਿਰ ਗੱਲ ਕਰਾਂਗੇ, ਬਹੁਤ ਸ਼ਾਨਦਾਰ ਚੀਜ਼ ਹੈ। ਪਤਾਸਿਆਂ ਦੇ ਵੀ ਬਹੁਤ ਠੰਡੇ ਗੁਣ ਹੁੰਦੇ ਆ, ਇਸੇ ਕਰਕੇ ਇਹਨੂੰ ਇਹਦਾ ਯੂਜ਼ ਕੀਤਾ ਜਾਂਦਾ।
ਜੀ ਜੀ ਜੀ।
ਤੇ ਇਹ ਇਸੇ ਤਰ੍ਹਾਂ ਹੀ ਜਿਹੜੀਆਂ ਕੁਦਰਤੀ ਚੀਜ਼ਾਂ ਨੇ, ਤੁਸੀਂ ਇਸ ਤਰੀਕੇ ਯੂਜ਼ ਕਰਦੇ ਹੋ ਤਾਂ ਤੁਹਾਨੂੰ ਫਾਇਦਾ ਹੀ ਫਾਇਦਾ ਮਿਲਦਾ।
ਅੱਛਾ, ਤੁਸੀਂ ਮੈਨੂੰ ਇੱਕ ਗੱਲ ਕਹਿ ਰਹੇ ਸੀ ਕਿ ਜਿਸ ਤਰੀਕੇ ਨਾਲ ਇਹ ਦਾੜੀਆਂ ਲੰਮੀਆਂ ਲੰਮੀਆਂ ਨੇ, ਇਹ ਬੰਦਿਆਂ ਤੇ ਜਨਾਨੀਆਂ ਦੇ ਵਾਲ ਵੀ ਇੰਨੇ ਲੰਮੇ ਲੰਮੇ ਹੋ ਸਕਦੇ ਨੇ ਜਿੰਨੀਆਂ ਲੰਮੀਆਂ ਦਾੜੀਆਂ ਨੇ।
ਬਿਲਕੁਲ
ਬਹੁਤ ਵੱਡਾ ਦਾਅਵਾ ਤੁਹਾਡਾ ਇਹ।
ਹਾਂ, ਜਿੰਨਾ ਲੋਕਾਂ ਦੇ ਵਾਲ ਝੜਦੇ ਆ, ਇਹ ਪੂਰੀ ਦਾੜੀ ਆਪਾਂ ਕਿੱਥੋਂ ਦਿਖਾ ਸਕਦੇ ਹਾਂ?
ਆਹ ਦੇਖੋ, ਆਹ ਕਿੱਥੋਂ ਕਿੱਥੇ ਤੱਕ ਗਈ ਹੋਈ ਹੈ।
ਆਹ ਆਹ ਦਾੜੀ ਹੈ ਇਹ, ਇਹਦੀ ਜਗ੍ਹਾ ਨਾ ਪੂਰੀ ਇੱਕ ਜਗ੍ਹਾ ਤੇ ਉਹ ਗੁੱਛਾ ਬਣਿਆ ਹੋਇਆ ਸੀਗਾ ਦਾੜੀਆਂ ਦਾ, ਮੈਂ ਦੇਖਿਆ। ਉਹ ਇਹ ਤੁਸੀਂ ਤੋੜ ਸਕਦੇ ਹੋ ਇਸ ਤਰ੍ਹਾਂ ਕਰਕੇ, ਇਹ ਆਪਣੇ ਹੱਥ 'ਚ ਲੈ ਲਈ। ਕਈ ਕਈ ਪੇੜਾਂ ਦੇ ਉੱਤੇ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਇਹ। ਉਹ ਤੁਸੀਂ ਲੈ ਕੇ ਕਰੀਬ ਕਰੀਬ ਇਹ ਦਾੜੀ ਸੌ ਗ੍ਰਾਮ ਦਾੜੀ ਲੈ ਲਓ ਤੇ ਇਹਦੇ 'ਚ ਨੂੰ ਤੁਸੀਂ ਕੱਟ ਕੇ ਛੋਟੀ ਛੋਟੀ ਕਰ ਲਓ ਤੇ ਪਾਈਆ ਪਾ ਲਓ ਇਹਦੇ 'ਚ ਤਿਲਾਂ ਦਾ ਤੇਲ, ਉਹਦੇ ਵਿੱਚ ਇਹਨੂੰ ਕ੍ਰਸ਼ ਕਰਕੇ ਚੰਗੀ ਤਰ੍ਹਾਂ ਪਾ ਦਿਓ, ਉਬਾਲਾ ਦੇ ਦਿਓ। ਉਬਾਲਾ ਦੇਣ ਤੋਂ ਬਾਅਦ ਤੇਲ ਤੁਹਾਡਾ ਪ੍ਰੋਪਰ ਬਣ ਜਾਏਗਾ ਜਦੋਂ, ਉਦੋਂ ਤੁਸੀਂ ਇਹਨੂੰ ਲਾਹ ਲੈਣਾ, ਆਪਣੇ ਸਿਰ ਦੇ ਵਾਲਾਂ 'ਚ ਜੜ੍ਹਾਂ 'ਚ ਲਾਉਣਾ ਇਹਨੂੰ ਤੇਲ, ਤੇ ਤੇਲ ਵੀ ਜਿਹੜੇ ਨਾ ਜਟਾਵਾਂ ਵਰਗੇ ਸੰਘਣੇ ਲੰਬੇ ਚੌੜੇ ਤੇ ਕਾਲੇ ਹੋਣੇ ਸ਼ੁਰੂ ਹੋ ਜਾਣਗੇ।
ਅੱਛਾ vaid ਜੀ, ਸਭ ਤੋਂ ਵੱਡੀ ਪ੍ਰੋਬਲਮ ਇਸ ਵੇਲੇ ਜਿਹੜੀ ਅਸੀਂ ਕਹਿ ਲਈਏ ਕਿ ਸਰਦੀਆਂ ਦੇ ਸ਼ੁਰੂ ਦੇ ਵਿੱਚ ਹੀ, ਅਸੀਂ ਕਹਿ ਲਈਏ ਕਿ ਸਰਦੀਆਂ ਬਿਲਕੁਲ ਸ਼ੁਰੂ ਹੋ ਚੁੱਕੀਆਂ ਨੇ ਤੇ ਆਪਣੀ ਇਸ ਵੇਲੇ ਪੰਜ ਸੱਤ ਦਸ ਦਿਨਾਂ ਤੱਕ ਇਹ ਪੀਕ ਤੇ ਹੋ ਜਾਣਗੀਆਂ। ਅਜਿਹੇ ਦੇ ਵਿੱਚ ਜਿਹੜੇ ਦਰਦ ਨੇ ਨਾ ਜੀ, ਪੁਰਾਣੇ ਦਰਦ, ਐਕਸੀਡੈਂਟਾਂ ਵਾਲੇ ਦਰਦ, ਸੱਟਾਂ ਵਾਲੇ ਦਰਦ, ਬਹੁਤ ਵਾਰ ਹੁੰਦਾ ਕਿ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੈਗੇ ਨੇ ਕਹਿੰਦੇ ਮੈਨੂੰ ਵੀਹ ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀ ਤੇ ਮੇਰੇ ਪੁੜੇ ਹੁਣ ਤੱਕ ਦਰਦ ਕਰੀ ਜਾਂਦੇ ਨੇ। ਉਹਨਾਂ 'ਚ ਇਹ ਜਿਹੜਾ ਤੁਹਾਡਾ ਦਰਖਤ ਹੈਗਾ ਕੰਮ ਕਰੇਗਾ?
ਬਿਲਕੁਲ, ਇਹਦੇ ਅੰਦਰ ਗੁਣ ਨੇ ਗ੍ਰਾਹੀ, ਇਹ ਇਕੱਠਾ ਕਰਦਾ, ਯਾਨੀ ਕਿ ਸਰੀਰ ਦੇ ਵਿੱਚ ਜਿਹੜਾ ਫਾਲਤੂ ਫਲੂਇਡ ਹੈਗਾ ਜਾਂ ਜੋ ਤੁਸੀਂ ਖਾ ਪੀ ਕੇ ਇੱਕ ਆਮ ਵਾਤ ਬਣਦੀ ਹੈ, ਰੂਮੈਟਿਜ਼ਮ, ਆਰਥਰਾਈਟਿਸ ਜਿਹਨੂੰ ਇੱਕ ਨਾਮ ਬੋਲਦੇ ਹਾਂ ਆਪਾਂ, ਉਹਦੇ ਅੰਦਰ ਕੀ ਹੁੰਦਾ ਕਿ ਆਮ ਜਮ੍ਹਾਂ ਹੋ ਜਾਂਦੀ ਹੈ। ਇਹ ਆਮ ਨੂੰ ਸੁਕਾਉਣ ਦਾ ਕੰਮ ਕਰਦਾ। ਜਿੱਥੋਂ ਉਹ ਸੁੱਕ ਜਾਏਗੀ ਤਾਂ ਆਟੋਮੈਟਿਕਲੀ ਜਿਹੜੀ ਅੰਦਰੋਂ ਜ਼ਹਿਰਾਂ ਰੁਕੀਆਂ ਨੇ ਉਹ ਸੁੱਕ ਕੇ ਖਤਮ ਹੋ ਜਾਣਗੀਆਂ ਤੇ ਜਿਹੜੀ ਦਰਦ ਹੁੰਦੀ ਹੈ ਜੋੜਾਂ ਦੇ ਅੰਦਰ ਉਹ ਗਾਇਬ ਹੋਣੀ ਸਟਾਰਟ ਹੋ ਜਾਏਗੀ।
ਜੀ ਜੀ ਜੀ। ਅੱਛਾ vaid ਜੀ, ਹਰ ਕਿਤੇ ਤਾਂ ਜਿਹੜਾ ਇਹ ਜਿਹੜਾ ਦੁੱਧ ਹੈਗਾ ਜਾਂ ਇਹ ਦਰਖਤ ਹੈਗੇ ਨੇ ਉਹ ਅਵੇਲੇਬਲ ਨਹੀਂ ਹੁੰਦੇ। ਸਾਨੂੰ ਇਹ ਦੱਸੋ ਤਾਂ ਸਹੀ ਵੀ ਇਹ ਦਰਖਤ ਕਿਹੜਾ ਦਰਖਤ ਹੈ ਜੀ?
ਇਸ ਦਾ ਨਾਮ ਹੈਗਾ ਬੋਹੜ ਦਾ ਦਰਖਤ, ਬੜ ਦਾ ਦਰਖਤ ਬੋਲਦੇ ਇਹਨੂੰ। ਹਾਂ,
ਇਹ ਇਹ ਬੋਹੜ ਦਾ ਦਰਖਤ ਹੈ।
ਬੋਹੜ ਬੋਹੜ ਬੋਹੜ, ਹਾਂਜੀ, ਬੋਹੜ ਦਾ ਦਰਖਤ ਬੋਲਦੇ ਇਹਨੂੰ, ਬਰਗਦ ਕਹਿ ਦਿੰਦੇ ਆ।
ਬਰਗਦ ਜਿਹਨੂੰ ਕਹਿੰਦੇ।
ਇੱਥੇ ਬਰੋਟੀ ਵੀ ਆਮ ਤੌਰ ਤੇ ਇਹਨੂੰ ਲੋਕਲ ਲੈਂਗੁਏਜ 'ਚ ਕਿਹਾ ਜਾਂਦਾ ਹੈ, ਅਦਰਵਾਈਜ਼ ਬੋਹੜ ਦਾ ਦਰਖਤ ਕਿਹਾ ਜਾਂਦਾ ਹੈ।
ਨਹੀਂ ਤੇ ਜਿੱਥੇ ਇਹ ਦੁੱਧ ਨਾ ਹੋਵੇ ਜੀ, ਫਿਰ ਉਹਦਾ ਕੀ ਮਸਲੇ ਦਾ ਹੱਲ ਤੁਸੀਂ ਤੁਸੀਂ ਕਿਉਂਕਿ ਮਸਲਿਆਂ ਦਾ ਹੱਲ ਤੁਸੀਂ ਕਹਿ ਰਹੇ ਹੋ ਕਿ ਸਾਰੇ ਮਸਲਿਆਂ ਦਾ ਮਾਮਲਿਆਂ ਦਾ ਹੱਲ ਹੈ ਜਿਹੜਾ ਤੁਹਾਡੇ ਕੋਲ ਹੋ ਜਾਂਦਾ, ਫਿਰ ਇਹ ਮਸਲੇ ਦਾ ਕੋਈ ਆਹ ਪਈਆਂ ਨੇ ਮੈਨੂੰ ਲੱਗਦਾ ਜੀ ਉਹ ਜੜਾਂ ਜਿਹੜੀਆਂ ਤੁਸੀਂ ਗੱਲ ਕਰਦੇ ਸੀ ਵੱਡੀਆਂ, ਹੈ ਨਾ ਜੀ?
ਹਾਂ ਹਾਂ ਬਿਲਕੁਲ, ਆਹ ਜੜ੍ਹਾਂ ਪਈਆਂ ਨੇ, ਆਹ ਜਿਹੜਾ ਇਸ ਤਰ੍ਹਾਂ ਤੁਹਾਨੂੰ ਮਿਲ ਜਾਣਗੀਆਂ ਤੇ ਉਹ ਪੌਦੇ ਦੇ ਨਾਲ, ਪੇੜ ਦੇ ਨਾਲ ਐਂ ਕਰਕੇ ਲਟਕੀਆਂ ਵੀ ਮਿਲ ਜਾਣਗੀਆਂ।
ਹੂੰ ਹੂੰ ਹੂੰ
ਇਹ ਜੜ੍ਹਾਂ ਨੂੰ ਹੀ ਯੂਜ਼ ਕਰਨਾ ਹੈ, ਅਸਲੀ ਝਾਟਾ ਤਾਂ ਇਹ ਹੈ। ਹਾਂ ਠੀਕ ਹੈ, ਬਹੁਤ ਜ਼ਿਆਦਾ ਕਾਮਯਾਬ ਚੀਜ਼ ਹੈ। ਵਾਲਾਂ ਦੇ ਤੇਲ ਬਣਾਉਣ ਲਈ ਇਹਦੇ ਤੋਂ ਵਧੀਆ ਤੁਹਾਨੂੰ ਹੋਰ ਕੁਝ ਨਹੀਂ ਲੱਭਣਾ, ਜਿਹੜਾ ਘਰੇ ਸਿੰਪਲ ਤੁਸੀਂ ਤੇਲ ਬਣਾਉਣਾ ਹੈ। ਇਹ 'ਚ ਹੋਰ ਚੀਜ਼ਾਂ ਇੱਕ ਦੋ ਪਾ ਸਕਦੇ ਹੋ, ਜਿਸ ਤਰ੍ਹਾਂ ਮੇਥੀ ਦਾਣਾ ਘਰੇ ਪਿਆ ਹੁੰਦਾ, ਕਣਕ ਹੁੰਦੀ ਹੈ, ਉਹ ਉਹ ਕਣਕ ਵੀ ਇਹਦੇ ਵਿੱਚ ਪੈਂਦੀ ਆ।
ਅੱਛਾ
ਥੋੜ੍ਹੀ ਜਿਹੀ ਕਣਕ ਦੀ ਵੀ ਮੁੱਠੀ ਭਰ ਕੇ ਪਾ ਦੇਣਾ ਉਸ ਤੇਲ 'ਚ, ਤਾਂ ਉਹਦੀ ਜਾਨ ਹੋਰ ਬਣ ਜਾਂਦੀ ਵੱਖਰੀ। ਹੂੰ
ਅੱਛਾ, ਤੇ ਫਿਰ ਜਿੱਥੇ ਪਹਿਲਾਂ ਵੀ ਮੈਂ ਤੁਹਾਡੇ ਕੋਲ ਸਵਾਲ ਕਰ ਰਿਹਾ ਸੀ, ਜਿੱਥੇ ਇਹ ਦਰਖਤ ਨਾ ਹੋਵੇ, ਬੋਹੜ ਦੇ ਦਰਖਤ ਨਾ ਹੋਣ, ਜਾਂ ਜਿੱਥੇ ਅਵੇਲੇਬਿਲਟੀ ਨਾ ਹੋਵੇ, ਅਗਲਾ ਚੱਕਰ ਨਾ ਖਾ ਸਕਦਾ ਹੋਵੇ, ਜਿਨ੍ਹਾਂ ਨੂੰ ਅਸੀਂ ਕਹਿ ਦਈਏ ਕਿ ਤੁਸੀਂ ਕਹਿ ਰਹੇ ਹੋ ਕਿ ਚੱਕਰ ਖਾਣੇ ਨੇ, ਪੰਦਰਾਂ ਚੱਕਰ ਖਾਣੇ ਨੇ, ਤੇ ਫਿਰ ਉਹਦਾ ਕੋਈ ਤੁਸੀਂ ਹੱਲ ਕੱਢਿਆ?
ਉਹਦਾ ਹੱਲ ਹੈ ਜੀ ਸਾਡੇ ਕੋਲ। ਅਸੀਂ ਇਹ ਜਿਹੜਾ ਇਕੱਠਾ ਕਰਾਈਦਾ ਇਹਨੂੰ ਕੁਦਰਤੀ ਤੌਰ ਤੇ, ਅਸੀਂ ਆਪਣੇ ਲੇਬਰ ਦੇ ਥਰੂ ਇਹਨੂੰ ਇਕੱਠਾ ਕਰਾਉਂਦੇ ਹਾਂ।
ਹੂੰ
ਇਕੱਠਾ ਕਰਾ ਕੇ ਤੇ ਇਹਨੂੰ ਸੁਕਾਉਣ ਦੀ ਇੱਕ ਪ੍ਰਕਿਰਿਆ ਹੁੰਦੀ ਹੈ, ਸੁਕਾਇਆ ਜਾਂਦਾ ਦੁੱਧ ਜਿਹੜਾ ਇਹਦਾ, ਇਹਦਾ ਦੁੱਧ ਐਵੇਂ ਤੁੜਵਾ ਲਿਆ ਜਾਂਦਾ।
ਕੀ ਕਹਿ ਰਹੇ ਹੋ? ਹੂੰ
ਇਹ ਦੇਖੋ ਨਾ ਤੁਸੀਂ, ਦੁਬਾਰਾ ਆਪਾਂ ਦਿਖਾਉਂਦੇ ਹਾਂ ਵਧੀਆ ਤਰੀਕੇ ਨਾਲ, ਦੇਖਿਓ ਇਹ ਜਿਹੜਾ ਦੁੱਧ ਐ ਨਿਕਲ ਰਿਹਾ, ਦੇਖੋ ਇਹ ਸ਼ੀਸ਼ੀ 'ਚ ਇਕੱਠਾ ਕਰਾ ਲਿਆ ਜਾਂਦਾ।
ਹੂੰ ਅੱਛਾ,
ਠੀਕ ਹੈ, ਇਹ ਦੇਖੋ ਕਿੰਨਾ ਸਾਰਾ ਨਿਕਲਦਾ, ਇੱਕ ਥਾਂ ਤੋਂ ਤਿੰਨ ਜਾਂ ਚਾਰ ਬੂੰਦਾਂ ਆਰਾਮ ਨਾਲ ਨਿਕਲਦੀਆਂ।
ਇਹ ਤਾਂ ਬਹੁਤ ਹੈ ਜੀ। ਹੂੰ ਹੂੰ ਹੂੰ
ਇਹਨੂੰ ਇਕੱਠਾ ਕਰਾ ਕੇ
ਇੱਥੇ ਫੇਰ ਦਰਖਤ ਬਣ ਜਾਣਾ ਜਿੱਥੇ ਤੋੜਿਆ।
ਇੱਥੇ ਤਾਂ ਫਿਰ ਨਵਾਂ ਕੁਛ ਆ ਜਾਣਾ ਜੀ। ਇਹ ਲਾਈਫ ਕਹਿਣ ਦਾ ਮਤਲਬ ਇਹਦੀ ਲਾਈਫ ਕਿੰਨੀ ਲੰਬੀ ਹੈ, ਹਜ਼ਾਰਾਂ ਸਾਲ ਇਹਦੀ ਲਾਈਫ ਹੈਗੀ ਹੈ। ਤੇ ਬੰਦੇ ਦੀ ਲਾਈਫ ਵੀ ਤਾਂ ਇਸੇ ਤਰ੍ਹਾਂ ਹੀ ਪ੍ਰੀਜ਼ਰਵ ਕਰਦਾ ਨਾ, ਇੰਨੀ ਲੰਬੀ। ਇਸੇ ਕਰਕੇ ਇਹ ਜਿੰਨੀ ਇਹਦੇ 'ਚ ਜਾਨ ਹੈ, ਬੰਦਾ ਇਹਨੂੰ ਯੂਜ਼ ਕਰੇ, ਇਨਸਾਨ ਯੂਜ਼ ਕਰੇ ਤਾਂ ਉਹਦੇ ਅੰਦਰ ਵੀ ਤਾਂ ਇਹੀ ਗੁਣ ਆਉਣਗੇ ਨਾ। ਇਸੇ ਕਰਕੇ ਇਹ ਜਿਹੜਾ ਹਜ਼ਾਰਾਂ ਸਾਲ ਤੋਂ ਖੜਾ ਹੈ ਤਾਂ ਬੰਦਾ ਯੂਜ਼ ਕਰੇਗਾ, ਇਨਸਾਨ ਯੂਜ਼ ਕਰੇਗਾ ਤਾਂ ਉਹਦੀ ਵੀ ਉਮਰ ਕੁਛ ਨਾ ਕੁਛ ਤਾਂ ਵਧੇਗੀ ਨਾ।
ਨਹੀਂ ਫਿਰ ਜਿਹੜਾ ਸੁੱਕਿਆ ਦੁੱਧ ਵੀ ਇਹੀ ਕੰਮ ਦਿੰਦਾ ਜੀ। ਸੁੱਕਾ ਦੁੱਧ ਦਿਖਾ ਸਕਦੇ ਹੋ, ਹੈ ਤੁਹਾਡੇ ਕੋਲ?
ਹਾਂ, ਸੁੱਕਾ ਦੁੱਧ ਅਸੀਂ ਨਾਲ ਹੀ ਰੱਖਦੇ ਹਾਂ, ਸਾਡੀ ਗੱਡੀ 'ਚ ਵੀ ਪਿਆ ਰਹਿੰਦਾ। ਮੈਂ ਹੁਣ ਜਿਹੜਾ ਆਹ ਦੇਖੋ ਸੁੱਕਾ ਦੁੱਧ ਹੈਗਾ ਇਹ ਹੈ।
ਅੱਛਾ, ਇਹ ਬੋਹੜ ਦਾ ਸੁੱਕਿਆ ਦੁੱਧ ਹੈ।
ਹਾਂ, ਇਹ ਬੋਹੜ ਦਾ ਸੁੱਕਿਆ ਦੁੱਧ ਹੈ। ਨਹੀਂ ਕਰ ਲਓ, ਇਹ ਦੇਖੋ ਜੀ,
ਅੱਛਾ, ਇਹਨੂੰ ਕਿਵੇਂ ਲੈਣਾ ਜੀ ਫਿਰ?
ਇਹ ਵੈਸੇ ਤਾਂ ਦਵਾਈਆਂ 'ਚ ਪੈਂਦਾ,
ਅੱਛਾ,
ਦਵਾਈਆਂ 'ਚ ਯੂਜ਼ ਹੁੰਦਾ ਹੈ। ਇਹਦੇ ਲੈਣ ਦਾ ਤਰੀਕਾ
ਇਹ ਜਿਹੜੀ ਤੁਸੀਂ ਜੋ ਕਿਤੇ ਟਾਈਮੈਕਸ ਬਣਾਈ ਹੋਈ ਹੈ ਮੇਰੇ ਖਿਆਲ 'ਚ ਫਿਰ ਹੁਣ ਮੈਨੂੰ ਗੱਲ ਸਮਝ ਆ ਰਹੀ ਹੈ
ਬਿਲਕੁਲ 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 ਤੁਸੀਂ ਸਹੀ ਸਮਝੇ। ਹਾਂਜੀ ਹਾਂਜੀ, ਇਹ ਉਹਨਾਂ ਦੇ ਵਿੱਚ ਪਏਗਾ। ਸੀਮਨ ਨੂੰ, ਵੀਰਜ ਨੂੰ ਕੰਸੰਟਰੇਟ ਕਰਨਾ, ਗਾੜਾ ਕਰਨਾ। ਗਾੜਾ ਕਰਨ ਲਈ ਇਹਦਾ ਫਸਟ ਰੋਲ ਹੈ, ਇਸ ਕਰਕੇ ਇਹ ਤਾਂ ਵਿੱਚ ਪੈਣਾ ਹੀ ਹੈ, ਇਹਦੇ ਬਿਨਾਂ ਦਵਾਈ ਅਧੂਰੀ ਹੁੰਦੀ ਹੈ ਸਾਡੀ।
ਕਿ
ਠੀਕ ਹੈ, ਇਹਦੀ ਦਾੜੀ ਦਾ ਵੀ ਯੂਜ਼ ਹੁੰਦਾ ਹੈ, ਇਹਦਾ ਵੀ ਯੂਜ਼ ਹੁੰਦਾ ਹੈ। ਹਰ ਚੀਜ਼ ਜਿਹੜੀ ਹੈ ਆਪਣੇ ਤਰੀਕੇ ਨਾਲ ਪਾਈ ਜਾਂਦੀ ਹੈ, ਬਸ ਗੱਲ ਹੁੰਦੀ ਹੈ ਸਮਝ ਕੇ ਪਾਉਣ ਦੀ। ਇਹਨੂੰ ਕਿੰਨਾ ਯੂਜ਼ ਕਰਨਾ ਹੈ, ਕਿਹੜੀ ਮਾਤਰਾ 'ਚ ਯੂਜ਼ ਕਰਨਾ ਹੈ, ਉਹ ਤੁਹਾਨੂੰ ਸਿੰਪਲ ਜਿਹਾ ਤਾਂ ਮੈਂ ਦੱਸਤਾ। ਜਿਸ ਤਰ੍ਹਾਂ ਤੁਸੀਂ ਜਿਹੜਾ ਇਹਦਾ ਤਿੰਨ ਜਾਂ ਚਾਰ ਬੂੰਦਾਂ ਪਾ ਕੇ ਪਤਾਸੇ ਦੇ ਵਿੱਚ ਯੂਜ਼ ਕਰ ਸਕਦੇ ਹੋ।
ਇਹ ਆ ਆ ਗਈ ਜੀ ਲਾਈਵ ਦਾੜੀ ਜਿਹੜੀ ਇਸ ਵੇਲੇ ਜੀਵਤ ਹੈ
ਹਾਂ, ਬਸ ਜਿਹੜੀ ਮੈਂ ਇਹਦੀ ਗੱਲ ਕਰਦਾ ਸੀ ਮੇਨ, ਇਹ ਬਸ ਇੱਥੋਂ ਤੁਸੀਂ ਚਾਕੂ ਵਗੈਰਾ ਨਾਲ ਕੱਟ ਲੈਣੀ, ਕੱਟ ਕੇ ਲਿਜਾ ਕੇ ਇੰਨੀ ਦਾੜੀ ਸੌ ਗ੍ਰਾਮ ਤੇਲ ਦੇ ਅੰਦਰ ਕਾਫੀ ਹੈ,
ਤੇ ਵਾਲਾਂ ਵਾਸਤੇ।
ਵਾਲਾਂ ਦੇ ਤੇਲ ਵਾਸਤੇ ਕਾਫੀ ਹੈ। ਵਾਲ ਜਿਹੜੇ ਜੜੋਂ ਸੰਘਣੇ ਤੇ ਕਾਲੇ।
ਜਿਹੜੇ ਉਮਰ ਤੋਂ ਪਹਿਲਾਂ ਸਫੈਦ ਹੋ ਰਹੇ ਨੇ, ਅੱਜ ਕੱਲ ਜੰਮਦੇ ਜਵਾਕਾਂ ਦੇ ਵੀ ਵਾਲ ਸਫੈਦ ਆ ਰਹੇ ਨੇ।
ਹਾਂ, ਉਹ ਲਗਾਤਾਰ ਅਗਰ ਇਹਦਾ ਯੂਜ਼ ਕੀਤਾ ਜਾਂਦਾ ਤਾਂ ਇਹਨੇ ਉਹ ਵਾਲੇ ਫਾਇਦੇ ਤੁਹਾਨੂੰ ਦੇਣੇ ਹੀ ਹੈ।
ਜੀ ਜੀ
ਹਾਂ, ਲਗਾਤਾਰ ਯੂਜ਼ ਕਰਨ ਦੀ ਲੋੜ ਪਏਗੀ ਉਹਦੇ 'ਚ।
ਜੀ ਜੀ
ਬਣਾ ਕੇ ਹੀ ਇਹ ਰੱਖੋ ਤੁਸੀਂ, ਔਰ ਬਾਹਰ ਹੀ ਬਾਜ਼ਾਰੀ ਤੇਲ ਹੀ ਭੁੱਲ ਜਾਓ, ਲਾਉਣਾ ਹੀ ਨਹੀਂ ਅਸੀਂ।
ਹੂੰ ਹੂੰ ਜੀ ਜੀ ਜੀ,
ਬਸ ਇਹ ਇਹਦੇ ਤੋਂ ਵਧੀਆ ਹੋਰ ਕੁਝ ਹੈ ਹੀ ਨਹੀਂ।
ਕੀ ਬਾਤ ਹੈ। ਜੀ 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 vaid ਜੀ, ਬਹੁਤ ਬਹੁਤ ਸ਼ੁਕਰੀਆ। ਮੈਨੂੰ ਲੱਗਦਾ ਤੁਸੀਂ ਤੇ ਅੱਜ ਸਾਗਰ 'ਚ ਗਾਗਰ ਭਰਨ ਵਾਲਾ ਕੰਮ ਕੀਤਾ, ਇੰਨੇ ਜਿਹੜੇ ਫਾਇਦੇ ਨੇ ਤੁਸੀਂ ਗਿਣਵਾਏ ਨੇ। ਅੱਛਾ, ਹੋਰ ਕੋਈ ਖਾਸ ਗੱਲ ਇਸ ਬੋਹੜ ਦੇ ਦਰਖਤ? ਅਸੀਂ ਤਾਂ ਆਮ ਹੀ ਮੰਨਦੇ ਸੀ ਇਸ ਬੋਹੜ ਦੇ ਦਰਖਤ ਨੂੰ।
ਨਹੀਂ ਜੀ, ਇਹ ਸਾਰੀਆਂ ਗੱਲਾਂ ਇੰਨੀਆਂ ਖਾਸ ਹੀ ਨੇ ਇਹਦੇ ਨਾਲ। ਇਹ ਦੇਖੋ ਕਿੰਨੇ ਰੋਗਾਂ ਤੇ ਤੁਹਾਨੂੰ ਮੈਂ ਗਿਣਾਤਾ। ਇਹਦੇ ਵਿੱਚ ਹੁਣ ਆਪਾਂ ਜ਼ਖਮਾਂ ਤੋਂ ਸ਼ੁਰੂ ਕੀਤੀ ਸੀ ਕਹਾਣੀ।
ਹੂੰ ਹੂੰ
ਜ਼ਖਮ ਠੀਕ ਕਰਨ ਲਈ ਇਹ ਕੰਮ ਕਰਦਾ, ਜੋੜਾਂ ਦਰਦਾਂ ਲਈ ਇਹ ਕੰਮ ਕਰਦਾ, ਵਾਲਾਂ ਦੀ ਗਰੋਥ ਲਈ ਇਹ ਕੰਮ ਕਰਦਾ, ਚਮੜੀ ਰੋਗਾਂ ਲਈ ਇਹ ਕੰਮ ਕਰਦਾ, ਬਾਂਝਪਨ ਨੂੰ ਇਹ ਖਤਮ ਕਰਦਾ।
ਠੀਕ ਹੈ।
ਸਫੇਦ ਪਾਣੀ ਹੈ, ਜਿਹੜਾ ਖੂਨ ਜਾਣਾ ਮਾਹਵਾਰੀ 'ਚ ਬਹੁਤ ਜ਼ਿਆਦਾ, ਉਹਦੇ ਤੇ ਇਹ ਕੰਮ ਕਰਦਾ। ਧਾਤ ਮੁੰਡਿਆਂ ਨੂੰ ਆਉਂਦੀ ਹੈ ਜਿਹੜੀ ਪਿਸ਼ਾਬ ਦੇ ਨਾਲ ਰਲ ਰਲ ਕੇ ਵੀਰਜ ਦੇ ਕਤਰੇ ਜਾਂਦੇ ਨੇ, ਉਹ ਹੌਲੀ ਹੌਲੀ ਕਮਜ਼ੋਰ ਹੋ ਜਾਂਦੇ ਨੇ, ਗੱਲਾਂ ਪਿਚਕਣ ਲੱਗ ਜਾਂਦੀਆਂ ਨੇ, ਕਮ ਸੁਸਤੀ ਰਹਿੰਦੀ, ਸਾਰਾ ਦਿਨ ਥਕਾਵਟ ਰਹਿੰਦੀ ਹੈ, ਉਹਨਾਂ ਦੀ ਗ੍ਰਸਥ ਜ਼ਿੰਦਗੀ ਜਿਹੜੀ ਹੈ ਵਿਆਹਾਂ ਵਰਿਆਂ ਦੀ ਖਰਾਬ ਹੋ ਜਾਂਦੀ ਹੈ। ਸ਼ੀਘਰ ਪਤਨ ਟਾਈਪ ਦੀ ਮੈਂ ਤੁਹਾਨੂੰ ਸਮੱਸਿਆ ਦੱਸੀ ਸੀ। ਇੰਨੀਆਂ ਰੋਗਾਂ ਦੇ ਉੱਤੇ ਇਕੱਲਾ ਜਿਹੜਾ ਇਹ ਦਰਖਤ ਤੁਹਾਡਾ ਪੂਰਾ ਬਟਾ ਪੂਰਾ ਕਾਮਯਾਬ ਕੰਮ ਕਰਦਾ। ਪਰ ਮੇਰੀ ਇੱਕ ਸਲਾਹ ਹੈ, ਪੰਦਰਾਂ ਦਿਨ ਮੈਂ ਕਹੇ ਨੇ, ਇਹ ਵੱਧ ਤੋਂ ਵੱਧ ਕਹੇ ਨੇ ਮੈਂ, ਇਸ ਤੋਂ ਘੱਟ ਹੀ ਬਲਕਿ ਦਸ ਕੁ ਦਿਨ ਅੱਠ ਦਿਨ ਯੂਜ਼ ਕਰੋ, ਹਫ਼ਤਾ ਕੁ ਬੰਦ ਕਰ ਦਿਓ, ਫਿਰ ਹਫ਼ਤਾ ਕੁ ਯੂਜ਼ ਕਰੋ, ਹਫ਼ਤਾ ਕੁ ਬੰਦ ਕਰ ਦਿਓ। ਤਿੰਨ ਸੈੱਟ ਤੁਸੀਂ ਇਸ ਤਰ੍ਹਾਂ ਦੇ ਲਾ ਸਕਦੇ ਜੇ। ਇਸ ਤੋਂ ਜ਼ਿਆਦਾ ਅਗਰ ਤੁਹਾਨੂੰ ਲੱਗਦਾ ਕਿ ਸਮੱਸਿਆ ਸਾਡੀ ਕੋਈ ਰਹਿ ਗਈ ਹੈ ਤਾਂ ਫਿਰ ਤੁਸੀਂ ਆਪਣੇ ਕਿਸੇ vaid ਹਕੀਮ ਤੋਂ ਗੱਲ ਕਰੋ, ਤੁਹਾਡੀ ਪ੍ਰਕਿਰਤੀ ਦੇ ਹਿਸਾਬ ਨਾਲ ਇਹਨੂੰ ਚੈੱਕ ਕਰਵਾ ਕੇ ਯੂਜ਼ ਕਰਨਾ ਚਾਹੀਦਾ, ਕਿਉਂਕਿ ਇਹਦੇ 'ਚ ਖੁਸ਼ਕੀ ਹੈਗੀ ਹੈ, ਠੰਡਾਪਨ ਹੈ, ਖੁਸ਼ਕੀ ਹੈ, ਠੰਡਾ ਹੋਣ ਕਰਕੇ ਵੀਰਜ ਨੂੰ ਗਾੜਾ ਕਰਦਾ ਹੈ, ਥੋੜ੍ਹੀ ਜਿਹੀ ਖੁਸ਼ਕ ਇਹਦੀ ਜਿਹੜੀ ਤਸੀਰ ਹੈ, ਤੇ ਉਹਦੇ ਲਈ ਤਾਂ ਕਰਕੇ ਇਹਨੂੰ ਜਿਹੜਾ ਸਮਝ ਕੇ ਯੂਜ਼ ਕਰਨ ਦੀ ਲੋੜ ਹੁੰਦੀ ਹੈ। ਕਿ ਸਰੀਰ
ਅੱਛਾ, ਮੈਨੂੰ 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 ਮਾਫ ਕਰੋ, ਤੁਹਾਡੇ ਵਿੱਚ ਗੱਲ ਆਈ, ਮੈਨੂੰ ਇੱਕ ਹੁਣੀ ਯਾਦ ਗੱਲ ਆਈ ਹੈ ਵੀ ਬਾਬੇ ਕਹਿੰਦੇ ਹੁੰਦੇ ਸੀ ਵੀ ਇਹਨੂੰ ਪਤਾਸੇ ਖਿਲਾਓ ਜਦੋਂ ਮਾਮਲਾ ਬਹੁਤ ਜ਼ਿਆਦਾ ਠੰਡਾ ਹੋ ਜਾਂਦਾ ਸੀ, ਉਹ ਪਤਾਸੇ ਇਸੇ ਕਰਕੇ ਕਹਿੰਦੇ ਨੇ।
ਉਹ ਪਤਾਸੇ ਮਤਲਬ ਉਹ ਤਾਂ ਦੇਖੋ ਇਹਦੇ ਪਤਾਸੇ ਕਹਿੰਦੇ ਉਹ, ਹਾਂ ਇਹਦੇ ਪਤਾਸੇ ਉਦੋਂ ਇਹ ਤਾਂ ਬੜਾ ਪ੍ਰਚਲਨ ਚ ਰਿਹਾ ਦਰਖਤ, ਤੇ ਤਾਂ ਹੁਣ ਆਪਣੀ ਜਿਹੜੀ ਇਹ ਯੁਵਾ ਪੀੜ੍ਹੀ ਨਾ ਉਹਦੇ ਕਰਕੇ ਵੀ ਅਸੀਂ ਇਹਨੂੰ ਅੱਗੇ ਲਿਜਾ ਨਹੀਂ ਪਾਏ।
ਅੱਛਾ, ਨਲਾਇਕੀ ਹੈ ਸਾਡੀ ਸਾਡੇ ਹੂੰ ਹੂੰ
ਸਾਡੀ ਇੱਕ ਤਰ੍ਹਾਂ ਦੀ ਬਹੁਤ ਕਮਜ਼ੋਰੀ ਹੈ ਕਿ ਅਸੀਂ ayurveda ਨੂੰ ਜਿਹੜਾ ਉਹ ਸਹੀ ਢੰਗ ਨਾਲ ਯੂਜ਼ ਨਹੀਂ ਕਰ ਪਾਏ।
ਹੂੰ ਹੂੰ
ਪਤਾਸੇ ਖਵਾਓ ਦਾ ਮਤਲਬ ਹੀ ਹੁੰਦਾ ਸੀਗਾ ਕਿ ਇਹਨੂੰ ਬੋਹੜ ਦੇ ਦੁੱਧ ਪਾ ਕੇ ਪਤਾਸੇ ਛਕਾਏ ਜਾਣ ਤਾਂ ਇਹਦੀ ਜਿਹੜੀ ਗ੍ਰਸਥ ਜ਼ਿੰਦਗੀ ਉਹ ਵਧੀਆ ਹੋ ਜੇ। ਉਦੋਂ ਪੁਰਾਣੇ ਟਾਈਮਾਂ ਦੇ ਤਲਾਕ ਨਹੀਂ ਸੀ ਹੁੰਦੇ, ਠੀਕ ਹੈ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਅਸੀਂ ਯੂਜ਼ ਕਰਦੇ ਸੀਗੇ।
ਜੀ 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 ਹੂੰ ਹੂੰ ਜੀ ਜੀ
ਅਤੇ ਹੁਣ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ ਸਿੰਥੈਟਿਕ ਦਵਾਈਆਂ ਦੇ ਉੱਤੇ ਲੋਕ ਜੀ ਰਹੇ ਆ, ਜਦੋਂ ਕਿ ਇਸ ਤਰ੍ਹਾਂ ਦੀ ਨੇਚਰ ਵੱਲ ਅਗਰ ਆਇਆ ਜਾਏ ਤਾਂ ਮੇਰੇ ਖਿਆਲ ਆਹ ਦਵਾਈਆਂ ਦੁਈਆਂ ਦੀ ਤੁਹਾਨੂੰ ਹਕੀਮਾਂ ਹਕੂਮਾਂ ਵੈਦਾਂ ਦੇ ਚੱਕਰ ਲਾਉਣ ਦੀ ਲੋੜ ਜਿਹੜੀ ਹੈ ਬਹੁਤ ਜ਼ਿਆਦਾ ਨਹੀਂ ਰਹੇਗੀ।
ਹੂੰ ਜੀ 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 ਜੀ। ਅੱਛਾ vaid ਜੀ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਆਪਣੀ ਕੋਈ ਕੰਸਲਟ ਕਰਨਾ ਹੋਵੇ ਤਾਂ ਕੰਸਲਟ ਕਿਵੇਂ ਕਰ ਸਕਦਾ ਬੰਦਾ?
ਕੰਸਲਟ ਅਸੀਂ ਮੋਹਾਲੀ 'ਚ ਆਪਣਾ ਕਲੀਨਿਕ ਹੈ, ਐਸ ਸੀ ਐਫ ਇਕਸਠ ਹੈ, ਫੇਜ਼ ਦਸ ਹੈ ਔਰ ਮੋਹਾਲੀ ਦੇ ਅੰਦਰ ਹੈ। ਉੱਥੇ ਫਸਟ ਫਲੋਰ 'ਤੇ ਤੁਸੀਂ ਕੋਈ ਵੀ ਟਾਈਮ ਲੈ ਕੇ ਫੋਨ ਨੰਬਰ ਜਿਹੜਾ ਉਹ ਫੋਨ ਕਰਕੇ ਤੁਸੀਂ ਕੋਈ ਵੀ ਟਾਈਮ ਲੈ ਕੇ ਸਾਨੂੰ ਮਿਲ ਵੀ ਸਕਦੇ ਹੋ। ਅਤੇ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਮਿਲਣ ਦੀ ਨਾ ਵੀ ਉਹ ਤੁਹਾਡੇ ਕੋਲ ਹੋਵੇ ਟਾਈਮ ਦੀ, ਤਾਂ ਫਿਰ ਸਾਡੇ ਨਾਲ ਪੂਰੀ ਫੋਨ 'ਤੇ ਗੱਲਬਾਤ ਕਰਕੇ ਕੁਛ ਰਿਪੋਰਟਸ ਵਗੈਰਾ ਦਾ ਸਾਰਾ ਲੈ ਕੇ ਅਸੀਂ ਜਿਹੜਾ ਉਹ ਰੋਗ ਦੀ ਪੂਰੀ ਡਿਟੇਲ ਲੈ ਕੇ ਉਹ ਦਵਾਈਆਂ ਅਸੀਂ ਭੇਜ ਵੀ ਦਿੰਦੇ ਹਾਂ।
ਇਹ ਸੁੱਕਾ ਦੁੱਧ ਕਿੰਨਾ ਕੁ ਇਕੱਠਾ ਕਰਦੇ ਹੋ ਜੀ?
ਇਹ ਸੁੱਕਾ ਦੁੱਧ ਕਾਫੀ ਮਤਲਬ ਇਕੱਠਾ ਕਰਨਾ ਪੈਂਦਾ, ਜਿਵੇਂ ਇਹ ਲਾ ਲਓ ਤੁਸੀਂ ਅੱਧਾ ਕੁ ਕਿਲੋ ਇਕੱਠਾ ਕਰੋਗੇ ਤਾਂ ਤੁਹਾਨੂੰ ਇਹ ਮਸਾਂ ਹੀ ਕੋਈ ਚਾਲੀ ਤੀਹ ਚਾਲੀ ਗ੍ਰਾਮ ਜਿਹੜਾ ਇਹ ਸੁੱਕ ਕੇ ਹੋਏਗਾ। ਹਾਂਜੀ ਹੂੰ
ਜੀ ਜੀ ਜੀ। ਤੇ ਇਹ ਕੰਮ ਉਹੀ ਕਰਦਾ ਜੀ, ਇਹ ਸਾਰੇ ਦਰਖਤਾਂ ਲਈ ਕੰਮ ਕਰੇ, ਪੱਤਿਆਂ ਵਾਲੇ, ਕੁੰਬਲਾਂ ਵਾਲੇ, ਜੜਾਂ ਵਾਲੇ, ਸਾਰੇ ਇੱਕ।
ਬਿਲਕੁਲ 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 ਉਹੀ ਬਲ
ਇਹ ਮਤਲਬ ਜਿਵੇਂ ਸ਼ੁੱਕਰ ਤੁਸੀਂ ਕਹਿੰਦੇ ਹੋ ਹਮੇਸ਼ਾ ਕਿ ਉਹਦਾ ਨਿਚੋੜ ਹੈਗਾ ਸਾਡੀ ਬਾਡੀ ਦਾ, ਤੇ ਜਿਹੜਾ ਇਹਦਾ ਇਹਦਾ ਦੁੱਧ ਹੈਗਾ ਉਹ ਇਹਦਾ ਨਿਚੋੜ ਹੈ ਸਾਰਾ।
ਸੱਤ ਹੋ ਗਿਆ ਸੱਤ। ਹਾਂ, ਉਹ ਨਿਚੋੜ ਹੈ ਮੇਨ। ਦੇਖੋ ਦੁੱਧ ਹੈ ਤਾਂ ਇਹਦੇ 'ਚ ਜਾਨ ਹੈ, ਇਹਦਾ ਜਾਨ ਹੀ ਇਹਦਾ ਦੁੱਧ ਹੈ। ਉਹ ਦੁੱਧ ਤੋਂ ਹੀ ਤੁਹਾਡੀ ਦਾੜੀ ਬਣ ਰਹੀ ਹੈ, ਦੁੱਧ ਤੋਂ ਹੀ ਇਹਦੀ ਜਿਹੜੀ ਹੈ ਪੱਤੇ ਬਣ ਰਹੇ ਹੈ। ਪੱਤੇ ਹੈਗੇ ਆ ਤਾਂ ਉਹਨਾਂ 'ਚ ਦੁੱਧ ਹੈਗਾ, ਉਹਨਾਂ ਦੀ ਜਾਨ ਹੀ ਉਹਦੇ ਨਾਲ ਹੈ। ਤੇ ਇਹ ਹਰ ਚੀਜ਼ ਇਹਦੇ ਵਿੱਚ ਸਮਝੋ ਮੌਜੂਦ ਹੈ। ਹਰ ਚੀਜ਼ ਦਾ ਫਾਇਦਾ ਦੁੱਧ ਤੋਂ ਲਿਆ ਜਾ ਸਕਦਾ। ਬਾਕੀ ਕੁਝ ਥੋੜੇ ਥੋੜੇ ਫਰਕ ਦੇ ਨਾਲ ਸਾਰੇ ਫਾਇਦੇ ਜਿਹੜੇ ਨੇ ਉਹ ਤੁਹਾਨੂੰ ਮਿਲ ਜਾਣਗੇ ਇਹਦੇ ਅੰਦਰ। ਇੱਕੋ ਦਰਖਤ ਦੇ ਨਾਲ ਤੁਸੀਂ ਕਮ ਸੇ ਕਮ ਅੱਠ ਤੋਂ ਨੌਂ ਰੋਗਾਂ ਦਾ ਇਲਾਜ ਬੜੀ ਜਿਹੜੀ ਉਹ ਕਾਮਯਾਬੀ ਨਾਲ ਕਰ ਸਕਦੇ ਹੋ।
ਜੀ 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 ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਗੱਲਬਾਤ ਦੇ ਲਈ। ਸੋ ਸਾਨੂੰ ਹੁਣ ਸਮਝ ਆਏ ਕਿ ਕਿਸ ਤਰੀਕੇ ਨਾਲ ਚੱਕਰ ਨੇ ਜਿਹੜੇ ਮਾਰਨੇ ਨੇ। vaid ਜੀ ਕਹਿ ਰਹੇ ਸੀ ਕਿ ਇਸ ਦਰਖਤ ਦੇ ਪੰਦਰਾਂ ਕੁ ਚੱਕਰ ਤੁਸੀਂ ਮਾਰ ਲਓ ਤੇ ਤੁਹਾਡੀਆਂ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਹੋ ਸਕਦੀਆਂ ਨੇ। ਸੋ ਸਾਨੂੰ ਹੁਣ ਸਮਝ ਆਇਆ ਕਿ ਉਹ ਚੱਕਰ ਹੈਗੇ ਨੇ ਕਿਸ ਤਰੀਕੇ ਨਾਲ ਮਾਰਨੇ ਨੇ, ਪੱਤਿਆਂ ਨਾਲ ਮਾਰਨੇ ਨੇ, ਦੁੱਧ ਨਾਲ ਮਾਰਨੇ ਨੇ, ਜਾਂ ਫਿਰ ਜਿਹੜਾ ਇਹਦੇ ਦਰਖਤਾਂ ਦੀਆਂ ਟਾਹਣੀਆਂ, ਕੁੰਬਲਾਂ ਜਿਹੜੀਆਂ ਹੁੰਦੀਆਂ ਨੇ ਉਹਦਾ ਇਸਤੇਮਾਲ ਕਰਨਾ ਚੱਕਰ ਮਾਰਨ ਲੱਗਿਆਂ। ਸੋ ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।